ਢੋਲੀਆਂ ਨੇ ਢੋਲ ਵਾਲੀ ਤਾਣ ਕੱਸ ਲਈ, ਮੁੰਡਿਆਂ ਨੇ ਕੋਕੇ ਵਾਲੀ ਡਾਂਗ ਚੱਕ ਲਈ। ਦੇਖ ਬੈਠ ਕੇ ਬਨੇਰੇ ਉੱਤੇ ਮੇਲਣੇ ਜੱਟਾਂ ਦੇ ਪੁੱਤ ਕਿਵੇਂ ਨੱਚਦੇ। ਬੈਠ ਕੇ ਬਨੇਰੇ ਉੱਤੇ ਮੇਲਣੇ ਜੱਟਾਂ ਦੇ ਪੁੱਤ ਕਿਵੇਂ ਨੱਚਦੇ। ਹੋ ਗਏ ਨੇ ਤਿਆਰ ਸਾਰੇ ਪਾਉਣ ਲਈ ਧਮਾਲਾਂ ਲਲਕਾਰੇ ਵੱਜਦੇ। ਹੋ ਗਏ ਨੇ ਤਿਆਰ ਸਾਰੇ ਪਾਉਣ ਲਈ ਧਮਾਲਾਂ ਲਲਕਾਰੇ ਬਾਜੂ ਦੇ।
ਦੁਨੀਆ 'ਚ ਕੋਈ ਹੋਰ ਭੰਗੜੇ ਦੇ ਮੁਕਾਬਲੇ ਦਾ ਨਾਚ ਹੈ ਕੋਈ ਜਿਹਦੇ 'ਚ ਇੰਨੀ ਐਨਰਜੀ ਲੱਗਦੀ ਹੈ?
ਨੋ ਨੋ ਨੋ, ਜਿਹੜਾ ਭੰਗੜਾ ਹੈ ਨਾ, ਭੰਗੜੇ ਨੂੰ ਭੰਗੜੇ ਵਾਂਗੂ ਨੱਚਣਾ ਸ਼ੁਰੂ।
ਲੋਕਾਂ ਦੇ ਨੇ ਦਿਲ ਕਾਬੂ ਦੇ ਹੋ।
ਮੁੰਡਿਆਂ ਨੇ ਕੀ ਨੱਚਣਾ ਕੀ ਸ਼ੁਰੂ ਕਰਤਾ ਕਿ ਬੀਟਾਂ ਦੀ ਸਪੀਡ ਇੰਨੀ ਬਣਾਤੀ ਕਿ ਐਕਸ਼ਨ ਹੀ ਖਾਣੇ ਸ਼ੁਰੂ ਕਰਤੇ।
ਹੂੰ
ਮੈਂ ਕਿਹਾ ਉਸਤਾਦ ਜੀ, ਤੁਸੀਂ ਆਹ ਜਿਹੜਾ ਤੋੜਾ ਵੱਜ ਰਿਹਾ ਕਦੇ ਜ਼ਿੰਦਗੀ 'ਚ ਮਾਰਿਆ? ਉਹ ਕਹਿੰਦੇ ਨਾ ਯਾਰ, ਮੈਂ ਤਾਂ ਕਦੇ ਵਜਾਇਆ ਨਹੀਂ।
ਅੱਛਾ।
ਮੈਂ ਕਿਹਾ ਫਿਰ ਇਹ ਸਟੇਜਾਂ ਤੇ ਆ ਕੇ ਆਪਾਂ ਇਹਨੂੰ ਐਕਸੈਪਟ ਕਿਉਂ ਕਰ ਰਹੇ ਹਾਂ?
ਢੋਲ ਤੂੰ ਵਿੱਚ ਮਟਲ ਗੋਜ਼ਾ ਵੱਜਦਾ।
ਇਹ ਤਿੰਨ ਬੰਦਿਆਂ ਦੇ ਨਾਲ ਭੰਗੜਾ ਪੈਂਦਾ ਸੀ।
ਹੂੰ
ਉਦੋਂ ਕੀ ਹੁੰਦਾ ਸੀ ਕਿ ਜ਼ੋਰ ਭੰਗੜੇ ਤੇ ਹੁੰਦਾ ਸੀ, ਨਾ ਕਿ ਜ਼ੋਰ ਗੀਤਾਂ ਤੇ ਹੁੰਦਾ ਸੀ।
ਜੀ,
ਤਾਲ ਦੇ ਉੱਪਰ ਜਿਹੜਾ ਲੋਕਾਂ ਦੁਆਰਾ ਲੋਕਾਂ ਦੇ ਮਨਾਂ ਦੀਆਂ ਭਾਵਨਾਵਾਂ ਨੂੰ ਵਿਅਕਤ ਕਰਦਾ ਹੈ, ਉਹ ਹੈ ਭੰਗੜਾ।
ਹੂੰ ਹੂੰ ਹੂੰ
ਇਹ ਹੁਣ ਲੋਕ ਨਾਚ ਨਾ ਹੋ ਕੇ ਇੱਕ ਗਰੁੱਪ ਡਾਂਸ ਬਣ ਗਿਆ, ਪਰਫਾਰਮਿੰਗ ਆਰਟ ਬਣ
ਹੂੰ ਪਰਫਾਰਮਿੰਗ ਆਰਟ ਬਣ ਗਿਆ।
ਜੀਓ ਢੋਲ ਦੇ ਡਗੇ ਤੇ ਆ ਕੇ ਵੇਖ ਅੱਲ੍ਹੜੇ ਜਵਾਨੀ ਨੱਚੇ ਯਾਰ ਦੀ।
ਗਈ।
ਢੋਲ ਦੇ ਡਗੇ ਤੇ ਆ ਕੇ ਵੇਖ ਅੱਲ੍ਹੜੇ ਜਵਾਨੀ ਨੱਚੇ ਯਾਰ ਦੀ ਓ।
ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਭੰਗੜਾ ਤੇ ਗਿੱਧਾ ਪੰਜਾਬ ਦੇ ਲੋਕ ਨਾਚ ਨੇ। ਐਸੇ ਲੋਕ ਨਾਚ ਜੋ ਜਾਂ ਤਾਂ ਕੁੜੀਆਂ ਪੇਸ਼ਕਾਰੀ ਕਰਦੀਆਂ ਜਾਂ ਫਿਰ ਮੁੰਡੇ। ਮੁੰਡਿਆਂ ਦਾ ਲੋਕ ਨਾਚ ਹੈ ਭੰਗੜਾ, ਤੇ ਭੰਗੜਾ ਅਸੀਂ ਦੇਖਦੇ ਹਾਂ ਕਿ ਇਸ ਵੇਲੇ ਬਹੁਤ ਸਾਰੇ ਸਰੂਪਾਂ ਦੇ ਵਿੱਚ ਵੰਡਿਆ ਗਿਆ। ਪੁਰਾਣਾ ਇੱਕ ਭੰਗੜਾ ਹੁੰਦਾ ਸੀ ਤੇ ਸਿਰਫ ਢੋਲ ਦੀ ਥਾਪ ਤੇ ਭੰਗੜਾ ਪਾ ਲਿਆ ਜਾਂਦਾ ਸੀ, ਪਰ ਭੰਗੜਾ ਜਦੋਂ ਤੋਂ ਯੂਥ ਫੈਸਟੀਵਲਾਂ ਦੇ ਵਿੱਚ ਆਉਣਾ ਸ਼ੁਰੂ ਹੋਇਆ ਤਾਂ ਹੌਲੀ-ਹੌਲੀ ਸਾਲ ਬਰ ਸਾਲ ਦਰ ਸਾਲ ਭੰਗੜੇ ਦੀ ਫਾਰਮ ਹੈ ਜਿਹੜੀ ਉਹ ਬਦਲਦੀ ਗਈ, ਤੇ ਇਸ ਵੇਲੇ ਭੰਗੜਾ ਕਿੰਨਾ ਕੁ ਬਦਲ ਗਿਆ, ਇਸ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਖਾਸ ਮਹਿਮਾਨ ਸਾਡੇ ਕੋਲ ਮੌਜੂਦ ਨੇ, ਮਦਨ ਚੌਹਾਨ ਬਾਈ ਜੀ ਨੇ। ਤੇ ਇਹਨਾਂ ਦੇ ਬਾਰੇ ਦੱਸਦਾ ਕਿ ਸ਼ੁਰੂ ਤੋਂ ਇਹ ਭੰਗੜਾ ਪਾਉਂਦੇ ਆਏ ਰਹੇ ਆ ਰਹੇ ਨੇ। ਸੋ ਖਾਲਸਾ ਕਾਲਜ ਪਟਿਆਲਾ ਦੇ ਭੰਗੜੇ ਦੀ ਟੀਮ ਦੀ ਇਹਨਾਂ ਨੇ ਪ੍ਰਤੀਨਿਧਤਾ ਕੀਤੀ ਹੈ, ਇੰਟਰਵਰਸਿਟੀ ਤੱਕ ਟੀਮ ਨੂੰ ਜਿਤਾਇਆ ਵੀ ਹੈ। ਇਸ ਤੋਂ ਇਲਾਵਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਭੰਗੜਾ ਪਰਫਾਰਮ ਕੀਤਾ ਤੇ ਸਿਖਾਇਆ ਵੀ ਹੈ। ਤੇ ਅੱਜ ਸਾਡੇ ਨਾਲ ਨੇ ਮਦਨ ਚੌਹਾਨ ਬਾਈ ਜੀ ਨੇ। ਸਾਰੇ ਉਹਨਾਂ ਨੂੰ ਭੰਗੜੇ ਦੇ ਕਰਕੇ ਬਾਈ ਜੀ ਜ਼ਿਆਦਾ ਕਹਿੰਦੇ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਕਿੰਨਾ ਕੁ ਬਦਲ ਗਿਆ ਭੰਗੜਾ ਤੁਹਾਡੇ ਸਮੇਂ ਦੇ ਵਿੱਚ ਜਦੋਂ ਤੁਸੀਂ ਪਾਉਂਦੇ ਹੁੰਦੇ ਸੀ ਤੇ ਅੱਜ ਜਦੋਂ ਤੁਸੀਂ ਭੰਗੜੇ ਨੂੰ ਜੱਜਮੈਂਟ ਜੱਜ ਕਰਦੇ ਹੋ?
ਪਹਿਲਾਂ ਤਾਂ ਜੀ ਜਿੰਨੇ on air channel ਦੇਖ ਰਹੇ ਨੇ ਉਹਨਾਂ ਸਾਰੇ ਦਰਸ਼ਕਾਂ ਨੂੰ ਔਰ ਜਿਹੜੇ ਮੇਰੇ ਭੰਗੜੇ ਦੇ ਭੰਗੜਾ ਪਾਉਣ ਵਾਲੇ ਕਲਾਕਾਰ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਓ ਜੀ, ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇਸ ਤੇ ਮੌਕਾ ਦਿੱਤਾ।
ਜੀ। ਹੂੰ
ਸੋ ਤੁਸੀਂ ਬੜਾ ਵਧੀਆ ਕੁਐਸਚਨ ਮੇਰੇ ਨਾਲ ਕੀਤਾ ਕਿ ਅੱਜ ਦੇ ਭੰਗੜੇ ਤੇ ਪੁਰਾਣੇ ਭੰਗੜੇ ਦੇ ਵਿੱਚ ਫਰਕ ਕੀ ਸੀ।
ਹਾਂ,
ਮੈਂ ਸਿਰਫ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਜਦੋਂ ਪੁਰਾਣੇ ਸਮਿਆਂ 'ਚ ਬਾਈ ਜੀ ਭੰਗੜਾ ਪੈਂਦਾ ਹੁੰਦਾ ਸੀ, ਮੈਂ ਇੱਕ ਪਰਿਭਾਸ਼ਾ ਤੁਹਾਨੂੰ ਜ਼ਰੂਰ ਦਊਂਗਾ।
ਹੂੰ ਹਾਂਜੀ।
ਪੁਰਾਣਾ ਨੱਚਿਆ ਜਾਂਦਾ ਸੀ ਲੋਕ ਨਾਚ, ਨਾਚ ਲੋਕ ਨਾਚ ਜਿਹਨੂੰ ਕਹਿੰਦੇ ਨੇ ਨਾ, ਲੋਕ ਨਾਚ ਲੋਕਾਂ ਦੇ ਮਨਾਂ ਦੀ ਤਰਜਮਾਨੀ ਕਰਦਾ ਹੈ, ਮਨਾਂ 'ਚ ਖੁਸ਼ੀਆਂ ਦੇ ਵਿੱਚ ਜਿਵੇਂ ਨੱਚਦੇ ਨੇ।
ਹੂੰ ਹੂੰ ਠੀਕ। ਹੂੰ
ਪਹਿਲਾਂ ਤਾਂ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਲੋਕ ਨਾਚ ਹੁੰਦਾ ਕੀ ਹੈ।
ਇਹ ਵੈਸੇ ਆਪ ਮੁਹਾਰੇ ਪੈਦਾ ਹੋਇਆ ਭੰਗੜਾ, ਪੰਜਾਬੀਆਂ ਨੇ ਜਿਸ ਤਰੀਕੇ ਨਾਲ ਮਤਲਬ ਵੀ ਨੱਚਣਾ ਕੁੱਦਣਾ ਸ਼ੁਰੂ ਕੀਤਾ, ਮਤਲਬ ਜੇ ਹਿਸਟਰੀ ਵੱਲ ਜਾਈਏ ਆਪਾਂ ਕਿ ਆਪ ਮੁਹਾਰੇ ਪੱਬ ਫਿਰਕੇ ਪੰਜਾਬੀਆਂ ਦੇ।
ਬਿਲ ਮੈਂ ਉਹੀ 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 ਤੁਹਾਨੂੰ ਦੱਸਦਾ ਨਾ ਜੀ, ਭੰਗੜਾ ਜਿਹੜਾ ਨੱਚਣਾ ਜੋ ਸ਼ੁਰੂ ਕੀਤਾ ਨਾ ਜੀ, ਉਹ ਇੱਕ ਰਿਦਮਾਂ ਤੇ ਨੱਚਿਆ ਜਾਣ ਵਾਲਾ ਨਾਚ ਹੈ।
ਹੂੰ ਹੂੰ ਹਾਂ, ਤਾਲ ਤੇ ਹੈ ਜੀ।
ਮੈਂ ਕਹਿੰਦਾ ਵੀ ਲੋਕਾਂ ਦਾ ਨਾਚ ਜਿਹੜਾ ਤਾਲ ਦੇ ਉੱਪਰ ਜਿਹੜਾ ਲੋਕਾਂ ਦੁਆਰਾ ਲੋਕਾਂ ਦੇ ਮਨਾਂ ਦੇ ਭਾਵਨਾਵਾਂ ਨੂੰ ਵਿਅਕਤ ਕਰਦਾ ਹੈ, ਉਹ ਹੈ ਭੰਗੜਾ।
ਹੂੰ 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 ਹੂੰ
ਉਹ ਢੋਲੀ ਇੱਕ ਤਾਲ ਵਜਾਉਂਦਾ ਸੀ, ਤੁਸੀਂ ਨੱਚਦੇ ਹੋ ਢੋਲ ਦੀ ਤਾਲ ਤੇ ਤੁਸੀਂ ਨੱਚਦੇ ਹੋ, ਜਿਹੜਾ ਉਹ ਨੱਚਿਆ ਜਾਂਦਾ ਨਾ ਉਹਨੂੰ ਆਪਾਂ ਲੋਕ ਨਾਚ ਕਹਿ ਦਿੰਦੇ ਆ, ਜਿਹੜਾ ਜਿਹਦੇ ਵਿੱਚ ਕੋਈ ਨਿਯਮਾਵਲੀ ਨਹੀਂ ਹੁੰਦੀ, ਹਰ ਖੁੱਲਾ ਭੰਗੜਾ ਹੁੰਦਾ, ਹਰ ਇੱਕ ਬੰਦਾ ਆਪਣੇ ਮਨ ਦੇ ਭਾਵਾਂ ਨੂੰ ਉਸ ਤਾਲ ਦੇ ਵਿੱਚ ਰਹਿ ਕੇ ਨੱਚਣਾ ਸ਼ੁਰੂ ਕਰਦਾ ਹੈ।
ਠੀਕ। ਅੱਛਾ, ਖੁੱਲਾ ਹੁੰਦਾ, ਓਪਨ ਹੁੰਦਾ ਵੀ, ਹਾਂ। ਹੂੰ ਠੀਕ ਹੈ।
ਪਰ ਸਮੇਂ ਦੇ ਮੁਤਾਬਕ ਇਹਨੇ ਜਦੋਂ ਸਟੇਜੀਕਰਨ ਹੋਇਆ, ਜਦੋਂ ਭੰਗੜੇ ਦਾ ਸਟੇਜੀਕਰਨ ਹੋਣਾ ਸ਼ੁਰੂ ਹੋਇਆ ਨਾ, ਉਦੋਂ ਇਹਦੇ ਯੂਨੀਵਰਸਿਟੀਆਂ ਵੱਲੋਂ, ਕਿਉਂਕਿ ਸਾਡੇ ਅੱਜ ਦੀ ਡੇਟ 'ਚ ਅਗਰ ਦੇਖਿਆ ਜਾਵੇ ਇਹਨਾਂ ਲੋਕ ਨਾਚਾਂ ਦੀ ਸਾਂਭ ਸੰਭਾਲ ਕਰ ਰਹੇ ਨੇ ਸਾਡੀਆਂ ਯੂਨੀਵਰਸਿਟੀਜ਼।
ਹੂੰ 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 ਜੀ।
ਜਦੋਂ ਯੂਨੀਵਰਸਿਟੀਆਂ ਨੇ ਸਟੇਜਾਂ ਦੇ ਉੱਪਰ ਇਹਨਾਂ ਨੂੰ ਸੰਭਾਲਣਾ ਸ਼ੁਰੂ ਕੀਤਾ ਤਾਂ ਇਹਦੀ ਇੱਕ ਨਿਯਮਾਵਲੀ ਬਣੀ ਕਿ ਇਹਨਾਂ ਨਿਯਮਾਂ ਦੇ ਵਿੱਚ ਇਹ ਭੰਗੜਾ ਨੱਚਿਆ ਜਾਣਾ ਹੈ।
ਹੂੰ ਹੂੰ ਓ
ਤਾਂ ਉਹ ਹੌਲੀ ਹੌਲੀ ਚੇਂਜ ਹੁੰਦਾ ਹੁੰਦਾ ਲੋਕ ਨਾਚ ਦਾ ਰੂਪ ਨਾ ਛੱਡ ਕੇ ਉਹ ਇੱਕ ਗਰੁੱਪ ਨਾਚ ਦੇ ਵਿੱਚ ਤਬਦੀਲ ਹੋ ਗਿਆ।
ਹੂੰ ਹੂੰ ਮਤਲਬ ਇਹ ਇਹ ਹੁਣ ਬੰਨਿਆ ਗਿਆ ਭੰਗੜਾ, ਆਪਾਂ ਕਹਿ ਸਕਦੇ ਹਾਂ।
ਇਹ ਬੰਨਿਆ, ਹਾਂਜੀ ਹਾਂ ਹਾਂ, ਇਹ ਹੁਣ ਲੋਕ ਨਾਚ ਨਾ ਹੋ ਕੇ ਇੱਕ ਗਰੁੱਪ ਡਾਂਸ ਬਣ ਚੁੱਕਿਆ, ਪਰਫਾਰਮਿੰਗ ਆਰਟ ਬਣ ਗਿਆ।
ਪਹਿਲਾਂ ਜਿੱਥੇ ਖੁੱਲਾ ਸੀ ਉੱਥੇ ਹੁਣ ਬੰਨਿਆ ਗਿਆ। ਹੂੰ ਪਰਫਾਰਮਿੰਗ ਆਰਟ ਬਣ ਗਿਆ। ਹੂੰ
ਔਰ ਅੱਜ ਦੇ ਸਮੇਂ 'ਚ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਹੋਰ ਨਾਲ ਮੈਂਸ਼ਨ ਕਰਨਾ ਚਾਹੂੰਗਾ, ਕਿਉਂਕਿ ਮੈਂ ਸਾਰੀਆਂ ਜਿੰਨੀਆਂ ਪੰਜਾਬ ਦੀਆਂ ਯੂਨੀਵਰਸਿਟੀਜ਼ ਨੇ, ਤਿੰਨ ਚਾਰ ਯੂਨੀਵਰਸਿਟੀਆਂ ਨੇ ਮੈਨੂੰ ਇੰਨਾ ਕੁ ਮਾਣ ਦਿੱਤਾ ਕਿ ਮੈਂ ਇਹਨਾਂ ਯੂਥ ਫੈਸਟੀਵਲ ਦੀ ਜੱਜਮੈਂਟ ਤੇ ਵੀ ਜਾਂਦਾ।
ਹੂੰ ਠੀਕ ਹੈ।
ਮੈਂ ਰਾਓ ਜੀ, ਮੈਂ ਉੱਥੇ ਜੱਜਮੈਂਟ ਤੇ ਜਾ ਕੇ ਸਟੇਜਾਂ ਤੇ ਵੀ ਇਹ ਬੋਲਦਾ ਕਿ ਜਿਹੜਾ ਲੋਕ ਨਾਚ ਹੈ, ਜਿਹੜਾ ਭੰਗੜਾ ਹੈ ਨਾ, ਭੰਗੜੇ ਨੂੰ ਭੰਗੜੇ ਵਾਂਗੂ ਨੱਚਣਾ ਸ਼ੁਰੂ ਕਰੋ।
ਹੂੰ
ਅਕਸਰ ਮੇਰਾ ਖਿਆਲ ਮੈਂ ਪਿਛਲੇ ਦੋ ਸਾਲਾਂ ਤੋਂ ਬਾਅਦ ਕਿ ਪਹਿਲਾ ਜੱਜ ਹੋਊਂਗਾ ਜਿਹੜੀ ਆਪਣੀ ਜੱਜਮੈਂਟ ਨੂੰ ਸਟੇਜ ਤੇ ਜਾ ਕੇ ਅਨਾਉਂਸ ਕਰਕੇ ਆਉਣਾ ਔਰ ਖੁੱਲ੍ਹ ਕੇ ਹਰੇਕ ਨੂੰ ਕਹਿ ਕੇ ਆਉਣਾ ਕਿ ਲੋਕ ਨਾਚ ਨੂੰ ਲੋਕ ਨਾਚ ਵਾਂਗੂ ਨੱਚੋ, ਭੰਗੜੇ ਨੂੰ ਭੰਗੜੇ ਵਾਂਗੂ ਨੱਚੋ।
ਹੂੰ ਹੂੰ ਹੂੰ
ਮੁੰਡਿਆਂ ਨੇ ਕੀ ਨੱਚਣਾ ਕੀ ਸ਼ੁਰੂ ਕਰਤਾ ਕਿ ਬੀਟਾਂ ਦੀ ਸਪੀਡ ਇੰਨੀ ਬਣਾਤੀ ਕਿ ਐਕਸ਼ਨ ਹੀ ਖਾਣੇ ਸ਼ੁਰੂ ਕਰਤੇ।
ਹੂੰ ਹੂੰ
ਜੋ ਉਹਦੀ ਮੇਨ ਪ੍ਰਵਿਰਤੀ ਸੀ ਡਾਂਸ ਦੀ, ਮੇਨ ਸਟੈਪਾਂ ਦੀ ਕਾਊਂਟਿੰਗ ਸੀ, ਉਹਨੂੰ ਖਤਮ ਕਰਤਾ। ਤੁਸੀਂ ਹੋਰ ਅੱਗੇ ਆ ਜਾਓ।
ਅੱਛਾ। ਹੂੰ
ਹੁਣ ਭੰਗੜੇ ਦੇ ਵਿੱਚ ਬਾਈ ਜੀ ਕੀ ਹੋ ਰਿਹਾ ਹੈ ਪਤਾ ਨਹੀਂ, ਬਾਕੀ ਮੇਰੀ ਗੱਲ ਨਾਲ ਇਸ ਨਾਲ ਸਹਿਮਤ ਹੋਣਗੇ ਵੀ ਮੇਰੇ ਸੀਨੀਅਰਸ ਨਾਲ ਕਈ ਜਿਹੜੇ ਜੱਜਮੈਂਟ ਤੇ ਬੈਠਦੇ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ, ਕਈਆਂ ਨਾਲ, ਕਈ ਢੋਲੀਆਂ ਨਾਲ ਗੱਲਬਾਤ ਹੋਈ ਮੇਰੀ।
ਹੂੰ ਹੂੰ ਹੂੰ
ਹੁਣ ਤਾਂ ਤੁਸੀਂ ਮੰਨੋਗੇ ਨਹੀਂ, ਢੋਲ ਦੀਆਂ ਬੀਟਾਂ ਚੇਂਜ ਹੋ ਗਈਆਂ, ਢੋਲ ਦੇ ਤੋੜੇ ਬਦਲ ਗਏ ਬਾਈ ਜੀ।
ਹੂੰ। ਅੱਛਾ।
ਤੋੜੇ ਕਿੱਥੋਂ ਚੱਕੇ? ਬਾਹਰਲੇ ਸਟੇਟਾਂ ਦੇ ਡਾਂਸ ਦੇ ਵਿੱਚੋਂ।
ਹੂੰ।
ਉਹ ਲੋਕ ਫੋਕ ਡਾਂਸ ਆਪਣਾ ਨੱਚਦੇ ਨੇ, ਉਹਦੇ ਵਿੱਚੋਂ ਕੋਈ ਰਿਦਮ ਚੱਕ ਕੇ ਉਹ ਆਪਣੇ ਤੋੜੇ ਵਜਾਉਣੇ ਸ਼ੁਰੂ ਕਰਦੇ।
ਹੂੰ। ਅੱਛਾ।
ਆਮ ਤੁਸੀਂ ਚਲੋ ਭੰਗੜਾ ਪਾਇਆ ਗਿਣਤੀ 'ਚ ਨਹੀਂ ਪੈਂਦਾ, ਪਰ ਪਹਿਲਾਂ ਕੀ ਹੁੰਦਾ ਸੀ ਕਿ ਰਿਦਮਾਂ ਵੱਜਦੀਆਂ ਸੀ।
ਹੂੰ। ਹੂੰ।
ਅਸੀਂ ਜਦੋਂ ਨੱਚਦੇ ਸੀ ਨਾ, ਅਸੀਂ ਕਹਿੰਦੇ ਸੀ ਕਿ ਜਿਹੜਾ ਤੋੜਾ ਵੱਜੂਗਾ ਜਾਂ ਤਾਂ ਚਾਰ ਦੀ ਗਿਣਤੀ ਦਾ ਵੱਜੂਗਾ ਜਾਂ ਅੱਠ ਦੀ ਗਿਣਤੀ ਦਾ ਵੱਜੂਗਾ, ਡਬਲ ਜਾਂ ਜਾਂ ਚਾਰ ਵੱਜਦਾ ਜਾਂ ਅੱਠ ਵੱਜਦਾ।
ਅੱਛਾ, ਡਬਲ ਵੱਜੂ, ਛੇ ਜਾਂ ਦੋ ਨਹੀਂ ਵੱਜਦਾ।
ਅਸੀਂ ਢੋਲੀ ਨੂੰ ਨੱਚਣ ਲਈ ਕਹਿੰਦੇ ਕਿ ਉਸਤਾਦ ਜੀ ਇੱਥੇ ਹੁਣ ਚਾਰ ਦੀ ਗਿਣਤੀ ਦਾ ਤੋੜਾ ਮਾਰਿਓ ਜਾਂ ਇੱਥੇ ਹੁਣ ਅੱਠ ਦੀ ਗਿਣਤੀ ਦਾ ਤੋੜਾ ਮਾਰਿਓ।
ਠੀਕ ਹੈ। ਹੂੰ। ਹੂੰ। ਹੂੰ।
ਤੁਸੀਂ ਬਲੀਵ ਨਹੀਂ ਕਰੋਗੇ, ਹੁਣ ਇੱਕ ਬੀਟ ਤੇ ਤੋੜਾ ਮਾਰ ਕੇ ਭੰਗੜਾ ਨਚਾਉਣਾ ਸ਼ੁਰੂ ਕਰ ਦਿੰਦੇ ਨੇ। ਉਹ ਉਹ ਅਸੀਂ ਜੱਜਮੈਂਟ ਤੇ ਬੈਠੇ ਹੁੰਦੇ ਆ, ਜਦੋਂ ਬੀਟ ਵੱਜਦੀ ਆ ਨਾ, ਮੈਂ ਕਈ ਵਾਰੀ ਨਾਲ ਦੇ ਜੱਜ ਨੂੰ ਪੁੱਛਦਾ ਹੁੰਦਾ ਕਿ ਭਾਜੀ ਤੁਸੀਂ ਇਹ ਤੋੜਾ ਕਦੇ ਸੁਣਿਆ?
ਅੱਛਾ। ਹੂੰ।
ਉਹ ਕਹਿੰਦੇ ਮੈਂ ਤਾਂ ਸੁਣਿਆ ਨਹੀਂ।
ਹੂੰ। ਅੱਛਾ।
ਮੈਂ ਪਿੱਛੇ ਜੇ ਚੰਡੀਗੜ੍ਹ ਗਿਆ ਹੋਇਆ ਸੀ ਕਿਤੇ ਜੱਜਮੈਂਟ ਤੇ, ਉੱਥੇ ਮੇਰੇ ਨਾਲ ਬੜੇ ਪੁਰਾਣੇ ਡਰਮਰ ਇੱਕ ਬੈਠੇ, ਮੈਂ ਉਹਨਾਂ ਨੂੰ ਪੁੱਛਣ ਲੱਗ ਗਿਆ, ਉੱਥੇ ਢੋਲੀ ਢੋਲ ਵਜਾ ਰਹੇ ਨੇ।
ਹਾਂ। ਹੂੰ।
ਮੈਂ ਕਿਹਾ ਉਸਤਾਦ ਜੀ ਤੁਸੀਂ ਆਹ ਜਿਹੜਾ ਤੋੜਾ ਵੱਜ ਰਿਹਾ ਕਦੇ ਜ਼ਿੰਦਗੀ 'ਚ ਮਾਰਿਆ?
ਹੂੰ।
ਉਹ ਕਹਿੰਦੇ ਨਾ ਯਾਰ ਮੈਂ ਤਾਂ ਕਦੇ ਵਜਾਇਆ ਨਹੀਂ।
ਅੱਛਾ।
ਮੈਂ ਕਿਹਾ ਫਿਰ ਇਹ ਸਟੇਜਾਂ ਤੇ ਆ ਕੇ ਆਪਾਂ ਇਹਨੂੰ ਐਕਸੈਪਟ ਕਿਉਂ ਕਰ ਰਹੇ ਹਾਂ?
ਵਜਾ ਉਹ ਵੀ ਢੋਲੀ ਹੋ ਰਿਹਾ ਸੀ, ਲਾਈਵ ਹੀ ਵਜਾ ਰਿਹਾ ਸੀ।
ਉਹ ਢੋਲੀ ਉਹ ਢੋਲੀ ਮੇਰੇ ਕੋਲੇ ਬੈਠਾ ਜੀ, ਉਹਨਾਂ ਦਾ ਕੋਈ ਸ਼ਾਗਿਰਦ ਅੱਗੇ ਨਾਲ ਉਹਨਾਂ ਉਹ ਢੋਲ ਵਜਾ ਰਿਹਾ।
ਹੂੰ।
ਪਰ ਉਹ ਕਹਿੰਦੇ ਜੀ ਕੀ ਕਰੀਏ, ਸਮੇਂ ਦਾ ਸਿਸਟਮ ਇਹ ਬਣ ਗਿਆ, ਸਮੇਂ ਦਾ ਸਿਸਟਮ ਬਣ ਗਿਆ, ਸਮੇਂ ਦੀ ਲੋੜ ਬਣ ਗਈ।
ਹਾਂ। ਹੂੰ।
ਪਰ ਮੈਂ ਇੱਕ ਗੱਲ ਜ਼ਰੂਰ ਜ਼ੋਰ ਦੇਣਾ ਚਾਹੂੰਗਾ ਸਾਰਿਆਂ ਨੂੰ, ਇੱਥੋਂ ਕਹਿਣਾ ਚਾਹੂੰਗਾ ਕਿ ਲੋਕ ਨਾਚ ਭੰਗੜਾ ਹੈ, ਭੰਗੜਾ ਸਾਡੀ ਸ਼ਾਨ ਹੈ, ਭੰਗੜੇ ਕਰਕੇ ਸਾਨੂੰ ਪੰਜਾਬੀਆਂ ਨੂੰ ਪਛਾਣਿਆ ਜਾਂਦਾ ਹੈ।
ਹੂੰ। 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 ਜੀ।
ਅਸੀਂ ਇਹ ਕਹਿੰਦੇ ਹਾਂ ਕਿ ਉਹਨੂੰ ਠੀਕ ਹੈ, ਚੇਂਜਸ ਸਾਨੂੰ ਐਕਸੈਪਟੇਬਲ ਹੈਗੀਆਂ ਨੇ, ਪਰ ਘੱਟੋ ਘੱਟ ਉਹਦੀ ਨੇਚਰ ਨੂੰ ਚੇਂਜ ਨਾ ਕਰੋ, ਉਹਦੀ ਨੇਚਰ ਨੂੰ ਚੇਂਜ ਨਾ ਕਰੋ।
ਹੂੰ। ਹੂੰ।
ਇੱਕ ਹੋਰ ਦੇਖੋ ਤੁਸੀਂ ਅੱਗੇ, ਹੁਣ ਦੇ ਭੰਗੜੇ ਨੂੰ ਆਪਾਂ ਭੰਗੜਾ ਨਹੀਂ ਕਹਿ ਸਕਦੇ, ਇੱਕ ਮਿਊਜ਼ੀਕਲ ਭੰਗੜਾ ਹੋ ਗਿਆ।
ਅ, ਅੱਛਾ।
ਅੱਜ ਦੀ ਡੇਟ 'ਚ ਜਿਹੜਾ ਭੰਗੜਾ ਹੋ ਗਿਆ ਰਾਓ ਜੀ, ਉਹ ਇੱਕ ਮਿਊਜ਼ੀਕਲ ਭੰਗੜਾ ਹੋ ਗਿਆ, ਮਿਊਜ਼ਿਕ ਜ਼ਿਆਦਾ ਹੋ ਗਿਆ ਜੀ।
ਹੂੰ। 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 ਮਤਲਬ ਮਿਊਜ਼ਿਕ ਜ਼ਿਆਦਾ ਹੋ ਗਿਆ, ਇੰਸਟਰੂਮੈਂਟ ਜ਼ਿਆਦਾ ਹੋ ਗਏ।
ਜਦੋਂ ਅਸੀਂ ਪਾਉਂਦੇ ਸੀ, ਸਾਡੇ ਸੀਨੀਅਰ ਸੀ ਬਾਈ ਪੰਮੀ ਹੁਰੀ ਨੱਚਦੇ ਹੁੰਦੇ ਸੀ, ਬਾਈ ਤੇਜਿੰਦਰ ਸੀ ਯੂਨੀਵਰਸਿਟੀ ਤੋਂ, ਹਾਂਜੀ ਹਾਂਜੀ ਤੇਜਿੰਦਰ ਬਾਈ ਹੁਰੀ, ਬਾਈ ਪੰਮੀ ਹੁਰੀ ਤੋਂ ਅਸੀਂ ਬਹੁਤ ਕੁਝ ਸਿੱਖਿਆ ਉਹਨਾਂ ਤੋਂ।
ਪੰਮੀ ਬਾਈ, ਬਾਈ ਤਜਿੰਦਰ, ਹਾਂ ਠੀਕ ਹੈ। ਹੂੰ। ਹੂੰ। ਹੂੰ।
ਤੇ ਜਦੋਂ ਜੋ ਕੁਝ ਸਾਨੂੰ ਉਹਨਾਂ ਨੇ ਦੱਸਿਆ ਜਾਂ ਅਸੀਂ ਉਹਨਾਂ ਨੂੰ ਦੇਖਦੇ ਹੁੰਦੇ ਸੀ, ਉਦੋਂ ਕੀ ਹੁੰਦਾ ਸੀ ਕਿ ਬਾਈ ਜੀ ਇੱਕ ਅਲਗੋਜਿਆਂ ਵਾਲੇ ਹੁੰਦੇ ਸੀ ਸਾਡੇ ਨਾਲ ਮੰਗਲ ਸਨਾਮੀ ਜੀ, ਬਜ਼ੁਰਗ ਹੁੰਦੇ ਸੀ ਵਿਚਾਰੇ, ਸਵਰਗਵਾਸ ਹੋ ਗਏ ਉਹ।
ਹੂੰ। ਜੀ। ਹੂੰ। ਹੂੰ।
ਉਹਨਾਂ ਨੇ ਲਗੋਜੇ ਵਜਾਉਣੇ, ਵੱਧ ਤੋਂ ਵੱਧ ਇੱਕ ਅਸੀਂ ਦੇਖਣਾ ਕਿ ਬੋਲੀਆਂ ਵਾਲਾ ਹੋਣਾ, ਇੱਕ ਢੋਲੀ ਹੋਣਾ, ਇੱਕ ਚਿਮ ਇੱਕ ਚਿਮਟੇ ਵਾਲਾ ਅਸੀਂ ਨਾਲ ਖੜਾ ਲੈਂਦੇ।
ਤਿੰਨ ਜਾਂ ਚਾਰ ਉਹ ਲਾ ਲਓ, ਠੀਕ ਹੈ।
ਇਹ ਤਿੰਨ ਬੰਦਿਆਂ ਦੇ ਨਾਲ ਭੰਗੜਾ ਪੈਂਦਾ ਸੀ।
ਹੂੰ।
ਉਦੋਂ ਕੀ ਹੁੰਦਾ ਸੀ ਕਿ ਜ਼ੋਰ ਭੰਗੜੇ ਤੇ ਹੁੰਦਾ ਸੀ, ਨਾ ਕਿ ਜ਼ੋਰ ਗੀਤਾਂ ਤੇ ਹੁੰਦਾ ਸੀ।
ਜੀ। ਹੂੰ।
ਹੁਣ ਭੰਗੜਾ ਨਾ ਹੋ ਕੇ ਇੱਕ ਗੀਤਾਂ ਭਰੀ ਕਹਾਣੀ ਬਣਦੀ ਜਾ ਰਹੀ ਹੈ।
ਠੀਕ ਹੈ, ਮਤਲਬ ਕੰਟੀਨਿਊਸਲੀ ਉੱਥੇ ਗੀਤ ਚੱਲੀ ਜਾਂਦੇ ਨੇ।
ਉਸ ਤੋਂ ਗੀਤ ਚੱਲੀ ਜਾਂਦੇ ਨੇ। ਦੂਜਾ
ਪਹਿਲਾਂ ਤਾਂ ਮੈਂ ਜਿੱਥੋਂ ਤੱਕ ਮੈਂ ਵੀ ਪੁਰਾਣੇ ਜਦੋਂ ਯੂਥ ਫੈਸਟੀਵਲ 'ਚ ਦੇਖੇ ਨੇ, ਉਹ ਇਹ ਸੀ ਕਿ ਪੂਰੇ ਜੇ ਸੱਤ ਅੱਠ ਮਿੰਟ ਦਾ ਭੰਗੜਾ ਆ ਤਾਂ ਉਹਦੇ 'ਚ ਅਸੀਂ ਦੇਖਦੇ ਸੀ ਚਾਰ ਪੰਜ ਕ ਬੋਲੀਆਂ ਆਉਂਦੀਆਂ ਹੁੰਦੀਆਂ ਸੀ, ਬਾਕੀ ਫਿਰ ਉਹ ਤੋੜੇ ਵੱਜਦੇ ਸੀ ਢੋਲ ਦੇ, ਹਨਾ?
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ। ਬਾਕੀ ਤੋੜੇ ਵੱਜਦੇ ਸੀ, ਭੰਗੜੇ ਨੂੰ ਭੰਗੜੇ ਵਾਂਗੂ ਨੱਚਿਆ ਜਾਂਦਾ ਸੀ।
ਹਾਂ।
ਹੁਣ ਮੈਂ ਤੁਹਾਨੂੰ ਇਸ ਤੋਂ ਅਗਲਾ ਸਟੈਪ ਦੱਸਦਾ।
ਹੂੰ।
ਹੁਣ ਭੰਗੜੇ ਦੇ ਵਿੱਚ ਤੁਸੀਂ ਭੰਗੜੇ ਤੇ ਮਲਵਈ ਗਿੱਧੇ 'ਚ ਨਾ ਕਈ ਵਾਰੀ ਮੈਨੂੰ ਸਟੇਜ ਤੇ ਫਰਕ ਨਹੀਂ ਲੱਗਦਾ, ਮੈਂ ਆਪਣੇ ਵੱਲੋਂ ਕਹਿਣਾ ਚਾਹੂੰਗਾ, ਚਾਹੇ ਮੈਨੂੰ ਪਤਾ ਕਿ ਆਡੀਅੰਸ ਨੇ ਦੇਖਣਾ, ਕਈ ਇਸ ਨੂੰ ਇਗਨੋਰ ਵੀ ਕਰਨਗੇ, ਪਰ ਮੈਂ ਜੋ ਆਪਣੀ ਫੀਲਿੰਗ ਦਾ, ਠੀਕ ਹੈ।
ਇੰਨਾ ਮਿਕਸ।
ਉੱਥੇ ਕੀ ਹੁੰਦਾ ਕਿ ਪਹਿਲਾਂ ਮਲਵਈ ਗਿੱਧੇ ਦੇ ਇੰਸਟਰੂਮੈਂਟ ਵੱਜਦੀ ਸੀ, ਮਲਵਈ ਗਿੱਧੇ ਤੂੰਬੀ ਵੀ ਵੱਜਦੀ ਸੀ, ਤੂੰਬਾ ਵੀ ਵੱਜਦਾ ਸੀ ਠੀਕ ਹੈ ਜੀ, ਬਗਚੂ ਵੀ ਵੱਜਦਾ ਸੀ, ਸੱਪ ਕਾਟੋ ਤਾਂ ਉਹਨਾਂ ਦੇ ਇੰਸਟਰੂਮੈਂਟ ਹੈਗੇ ਹੁਣ ਉਹ ਇੰਸਟਰੂਮੈਂਟ ਭੰਗੜੇ 'ਚ ਆ ਗਏ ਜੀ।
ਹੂੰ, ਜੀ, ਹੈਗੇ ਸੀ। ਹਾਂ। ਓਕੇ, ਸਾਰੇ, ਜਦੋਂ ਕਿ ਇਹ ਭੰਗੜੇ ਦੀ ਰੀਅਲ ਫਾਰਮ 'ਚ ਹੈ ਨਹੀਂ ਸੀਗੇ।
ਤੁਸੀਂ ਯੂਥ ਫੈਸਟੀਵਲਾਂ ਤੇ ਜਾਓਗੇ ਨਾ, ਤੁਹਾਨੂੰ ਕਰਟਨ ਦੇ ਪਿੱਛੋਂ ਪਹਿਲਾਂ ਤਾਂ ਬਗਚੂ ਦੀਆਂ ਟਿਊਨਾਂ ਵੱਜਦੀਆਂ ਸੁਣਨਗੀਆਂ ਜੀ, ਤੂੰਬੀਆਂ ਵੱਜਦੀਆਂ ਸੁਣਨਗੀਆਂ ਉੱਥੇ, ਅਲਗੋਜੇ ਠੀਕ ਹੈ ਭੰਗੜੇ ਦੇ ਸਾਜੀ ਨਾਲ ਹੈਗੇ ਸੀ ਫਿਰ ਚਲੋ ਰੱਖ ਲਿਆ ਤੁਸੀਂ ਤਾਂ ਵੀ ਕੋਈ ਸਮੱਸਿਆ ਨਹੀਂ, ਉਹਦੀ ਸਾਊਂਡ ਇੰਨੀ ਕੁ ਚੱਕ ਦੇਣੀ ਹੈ ਨਾ ਕਿ ਭੰਗੜੇ ਦਾ ਮੇਨ ਸਾਜ਼ ਹੈ ਡਰਮਰ ਜੀ, ਢੋਲ, ਢੋਲ ਮੇਨ ਸਾਜ਼ ਤੇ ਢੋਲੀ ਭੰਗੜਾ ਨਚਾਉਣ ਵਾਲਾ ਜਿਹਦੀਆਂ ਤਾਲਾਂ ਤੇ ਭੰਗੜਾ ਪੈਣਾ, ਉਹਨੂੰ ਤਾਂ ਕੋਈ ਦੇਖਦਾ ਹੀ ਹੈ ਨਹੀਂ।
ਜੀ। ਹੂੰ ਢੋਲ। ਹੂੰ, ਹੂੰ,
ਸਿਰਫ ਜਿਹੜਾ ਸਿੰਗਰ ਹੈ, ਸਿੰਗਰ ਨੇ ਆਪਣਾ ਸੁਣਾਉਣਾ।
ਹੂੰ।
ਕਈ ਐਕਸ਼ਨ ਤਾਂ ਕੱਲਾ ਬਗਚੂਆਂ ਤੇ ਡੇਢ ਡੇਢ ਮਿੰਟ ਭੰਗੜਾ ਪੈ ਜਾਂਦਾ ਜੀ।
ਅੱਛਾ।
ਬਗਚੂ ਵੱਜਦਾ, ਲਗੋਜੇ ਵੱਜਦੇ ਨੇ, ਉਹ ਤੇ ਭੰਗੜਾ ਪੈਂਦਾ। ਢੋਲੀ ਕਈ ਵਾਰ ਸਾਨੂੰ ਵਿਚਾਰੇ ਮੂਹਰੇ ਹੋ ਹੋ ਕੇ ਤਾਲਾਂ ਬਣਾ ਕੇ ਸੁਣਾਉਂਦੇ ਨੇ।
ਹੂੰ। ਜਦੋਂ ਕਿ ਉਹਨਾਂ ਦਾ ਰੋਲ ਸਭ ਤੋਂ ਵੱਡਾ ਸੀਗਾ ਪਹਿਲਾਂ।
ਤੁਸੀਂ ਇੱਕ ਗੱਲ ਦੇਖੋ, ਆਪਾਂ ਵਿਆਹ 'ਚ ਜਾਂਦੇ ਆ, ਜੰਨ ਲੈ ਕੇ ਜਾਂਦੇ ਤਾਂ ਲਾੜੇ ਦੀ ਤਾਂ ਡਰੈਸ ਹੀ ਅਲੱਗ ਹੁੰਦੀ ਹੈ।
ਹਾਂ।
ਤਾਂ ਭੰਗੜੇ ਦਾ ਤਾਂ ਮੇਨ ਲਾੜਾ ਕੌਣ ਹੈ? ਢੋਲੀ।
ਅੱਛਾ, ਢੋਲੀ ਹੈ ਭੰਗੜੇ ਦਾ ਮੇਨ।
ਭੰਗੜੇ ਦਾ ਮੇਨ ਸਾਜ਼ ਤੇ ਮੇਨ ਢੋਲ ਵਜਾਉਣ ਵਾਲਾ ਜਦ ਤੱਕ ਢੋਲੀ ਨਹੀਂ ਹੈਗਾ ਤਾਂ ਭੰਗੜਾ ਨਹੀਂ ਹੈ।
ਨਹੀਂ ਹੈ, ਠੀਕ ਹੈ।
ਪਰ ਅੱਜ ਦੀ ਡੇਟ 'ਚ ਕੀ ਹੋਇਆ ਕਿ ਕਈ ਵਾਰ ਢੋਲੀਆਂ ਨੂੰ ਵੀ ਪਿੱਛੇ ਕਰ ਦਿੱਤਾ ਜਾਂਦਾ ਕਿ ਸਾਨੂੰ ਸਿੱਖੋ ਸੁਣੋ।
ਹੂੰ।
ਉਹ ਫਾਰਮ ਹੀ ਚੇਂਜ ਹੁੰਦੀ ਜਾ ਰਹੀ ਹੈ।
ਠੀਕ ਹੈ।
ਸੋ ਅਸੀਂ ਕੋਸ਼ਿਸ਼, ਮੈਂ ਦੋ ਸਾਲਾਂ ਤੋਂ ਬੈਠਾ
ਫਿਰ ਇਹ ਬਦਲੀ ਜਾ ਸਕਦੀ ਹੈ, ਮਤਲਬ ਕਿਸੇ ਹੀਲੇ ਉਸ ਪੁਰਾਣੇ ਫਾਰਮੈਟ 'ਚ ਆ ਸਕਦਾ?
ਬਦਲੀ ਜਾ ਕੋਸ਼ਿਸ਼ ਹੈ, ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਮੈਂ ਆਪਣੇ ਵੱਲੋਂ ਕਹਿਣਾ ਕਿ ਵੀ ਆਪਣੇ ਵੱਲੋਂ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਹਰੇਕ ਜੱਜਮੈਂਟ ਤੇ ਬੋਲ ਕੇ ਆਉਣਾ ਕਿ ਭੰਗੜੇ ਨੂੰ ਭੰਗੜੇ ਵਾਂਗੂ ਨੱਚੋ, ਇਹਦੀ ਫਾਰਮ ਨਾ ਚੇਂਜ ਕਰੋ।
ਹੂੰ
ਠੀਕ ਹੈ, ਬੋਲੀਆਂ ਬਣਦੀਆਂ ਨੇ, ਪਾ ਲਓ, ਪਰ ਬੋਲੀਆਂ ਇੰਨੀਆਂ ਵੀ ਨਹੀਂ ਹੋਣੀਆਂ ਚਾਹੀਦੀਆਂ ਕਿ ਉਹ ਗੀਤਾਂ ਭਰੀ ਕਹਾਣੀ ਲੱਗਣਾ ਜੇ, ਉਹ ਭੰਗੜਾ ਨਾ ਹੋ ਕੇ ਇੱਕ ਅਲੱਗ ਹੀ ਡਾਂਸ ਬਣ ਜਾਵੇ।
ਠੀਕ ਹੈ।
ਬੀਟਾਂ ਚੇਂਜ ਕਰਤੀਆਂ ਜੀ ਤੇ ਹੋਰ ਸੋਚ ਹੀ ਨਹੀਂ ਸਕਦੇ ਕੁਛ ਇੰਨਾ ਕੁਛ।
ਹੂੰ ਪਰ ਫਿਰ ਜਿਹੜੇ ਬਾਈ ਜੀ, ਮਤਲਬ ਤੁਸੀਂ ਜੱਜਮੈਂਟ ਤੇ ਜਾਂਦੇ ਹੋ ਹਨਾ, ਤੇ ਜਿਹੜੇ ਹੁਣ ਨਵੇਂ ਮੁੰਡੇ ਨੇ, ਕਾਲਜ ਵਾਲੇ ਨੇ ਹਨਾ, ਜਾਂ ਥੱਲੇ ਸਕੂਲ ਤੇ ਵਾਲੇ, ਪਰ ਉਹਨਾਂ ਨੇ ਤਾਂ ਉਹੀ ਚੀਜ਼ ਅਪਣਾਉਣੀ ਹੈ ਜੋ ਚੱਲ ਰਿਹਾ।
ਬਿਲਕੁਲ।
ਤੇ ਉਹ ਜੋ ਮਾਡਰਨ ਭੰਗੜਾ ਹੋ ਗਿਆ, ਰੂਪ ਹੋ ਗਿਆ, ਤੇ ਉਹ ਤਾਂ ਉਹੀ ਕਰਨਗੇ, ਕਿਉਂਕਿ ਉਹਨਾਂ ਨੇ ਪਰਫਾਰਮ ਕਰਨਾ ਹਨਾ, ਕੰਟੈਸਟ ਲੜਨਾ, ਤੇ ਉਹਦੇ ਦੇ ਵਿੱਚ ਹੀ ਜਿਸ ਤਰੀਕੇ ਨਾਲ ਸਿਖਾਇਆ ਜਾਊਗਾ ਉਹੀ ਕਰਨਗੇ। ਤੇ ਫਿਰ ਇਸ ਹਾਲ ਦੇ ਵਿੱਚ ਤਾਂ ਇਹ ਲੱਗਦਾ ਕਿ ਜੇ ਪਿਛਲੇ ਵੀਹ ਸਾਲਾਂ ਤੋਂ ਭੰਗੜਾ ਇੱਥੇ ਤੱਕ ਆ ਗਿਆ ਕਿ ਮਿਊਜ਼ਿਕ ਹਾਵੀ ਹੋ ਗਿਆ, ਤੇ ਫਿਰ ਆਉਣ ਵਾਲੇ ਸਾਲਾਂ 'ਚ ਕਿਸ ਤਰੀਕੇ ਦਾ ਸਰੂਪ ਦੇਖਦੇ ਹੋ ਤੁਸੀਂ?
ਬਿਲਕੁਲ, ਸਰੂਪ ਉਹੀ ਹੈ ਨਾ ਜੀ, ਸਰੂਪ ਨੂੰ ਜੇ ਇਹਨੂੰ ਨਾ ਸੰਭਾਲਿਆ ਗਿਆ, ਇਹਨੂੰ ਸੰਭਾਲਣ ਦੀ ਕੋਸ਼ਿਸ਼ ਨਾ ਕੀਤੀ ਗਈ।
ਹੂੰ।
ਮੈਂ ਜਿੰਨੇ ਵੀ ਮੇਰੇ ਨਾਲ ਜੱਜਮੈਂਟ ਤੇ ਬਹਿੰਦੇ ਨੇ, ਮੈਂ ਹਰੇਕ ਨੂੰ ਜ਼ਰੂਰ ਕਹਿਣਾ ਹੁੰਨਾ ਕਿ ਆਪਾਂ ਇਸ ਨਾਚ ਨੂੰ, ਤੁਸੀਂ ਮੈਂ ਆਪਣੇ ਕੋਲ ਚਲੋ ਆਪਣੀ ਇੰਟਰਵਿਊ ਛੋਟੀ ਹੈ, ਮੈਂ ਕੱਲੇ ਕੱਲੇ ਐਕਸ਼ਨ ਦੇ ਉੱਪਰ ਦਸ ਦਸ ਮਿੰਟ ਬੋਲ ਸਕਦਾ ਰਾਓ ਸਾਹਿਬ, ਵੀ ਐਕਸ਼ਨ ਬਣਿਆ ਕਿਉਂ, ਇਹਦਾ ਕਾਰਨ ਕੀ ਸੀ।
ਹੂੰ ਅੱਛਾ। ਹੂੰ ਹੂੰ
ਝੁੰਮਰ ਨਾਚ ਨੱਚਦੇ ਨੇ ਜੀ, ਝੁੰਮਰ ਦਾ ਮਤਲਬ ਕੀ ਹੁੰਦਾ ਤੁਸੀਂ ਵੀ ਸੁਣ ਲਓ, ਝੁੰਮਰ ਦਾ ਮਤਲਬ ਹੈ ਝੂਮਣਾ, ਠੀਕ ਹੈ ਨਾ।
ਝੂਮਣਾ, ਹਾਂ ਹਾਂ,
ਜਿਹੜੀ ਗੱਲ ਦਾ ਮਕਸਦ ਹੈ ਝੂਮਣ ਤੋਂ ਸ਼ੁਰੂ ਹੋ ਰਿਹਾ,
ਮਤਲਬ ਉਹ ਲੈ ਚ ਉਹੀ ਇੱਕੋ ਲੈ ਚੱਲੀ ਜਾਂਦੀ ਹੈ ਉਹਨਾਂ ਦੀ, ਝੂਮੀ ਜਾਂਦੇ ਆ ਉਹਦੇ ਚ, ਉਹ ਟੁੱਟਦੀ ਨਹੀਂ ਹੈ ਨਾ, ਝੂਮ ਕੇ ਝੂਮਰ ਆ।
ਇੱਕ ਹਾਂ ਉਹਨੂੰ ਝੂਮ ਕੇ ਝੂਮ ਕੇ ਨੱਚਣੇ ਨੂੰ ਝੂਮਰ ਕਹਿੰਦੇ ਨੇ।
ਹਾਂ,
ਹੁਣ ਇੱਥੇ ਝੂਮਰ ਦਾ ਵੀ ਤੁਸੀਂ ਮੰਨੋਗੇ ਇੰਨੀ ਸਪੀਡਾਂ ਤੇ ਨੱਚ ਰਹੇ ਨੇ ਕਿ ਉਹਦੀ ਫਾਰਮ ਹੀ ਚੇਂਜ ਕਰੀ ਪਈ, ਠੀਕ ਹੈ ਨਾ।
ਚੇਂਜ ਕਰਤੀ। ਹੂੰ ਹੂੰ
ਧਮਾਲ ਇੱਕ ਤੁਸੀਂ ਸੁਣਿਆ ਹੋਣਾ ਭੰਗੜੇ 'ਚ ਧਮਾਲ ਪੈਂਦੀ, ਠੀਕ ਹੈ ਨਾ।
ਹਾਂ,
ਉਹ ਧਮਾਲ ਦੀਆਂ ਬੀਟਾਂ ਇੰਨੀਆਂ ਚੇਂਜ ਕੀਤੀਆਂ, ਉਹ ਧਮਾਲ ਨਾ ਹੋ ਕੇ ਕੁਝ ਹੋਰ ਲੱਗਣ ਲੱਗ ਗਿਆ।
ਧਮਾਲ ਬੇਸਿਕਲੀ ਕੀ ਹੁੰਦਾ ਕਿ ਇਹ ਇੱਕ ਤੇਜ਼ ਰੂਪ ਹੁੰਦਾ ਭੰਗੜੇ ਦਾ ਜਾਂ ਸਲੋ?
ਤੇਜ਼ ਰੂਪ ਨਹੀਂ ਜੀ, ਜੋ ਧਮਾਲ ਹੈ ਨਾ, ਧਮਾਲ ਜਿਹੜਾ ਪੁਰਾਣੇ ਮੇਲਿਆਂ ਨਾਲ ਅਕਸਰ ਭੰਗੜੇ ਨੂੰ ਜੋੜਿਆ ਜਾਂਦਾ ਹੈ।
ਹੂੰ ਹੂੰ
ਸਾਡੇ ਮਾਲਵੇ ਦੇ ਵਿੱਚ ਜਦੋਂ ਮੇਲੇ ਲੱਗਦੇ ਸੀ ਨਾ, ਉਹ ਮੇਲੇ ਤੁਸੀਂ ਤੁਸੀਂ ਵੀ ਦੇਖੇ ਹੋਣਗੇ, ਆਪਣੇ ਬਜ਼ੁਰਗਾਂ ਨੇ ਦੇਖੇ ਹੋਣੇ ਨੇ।
ਹੂੰ
ਉੱਥੇ ਸ਼ਾਮ ਦੇ ਟਾਈਮ ਛਿੰਝ ਪੈਂਦੀ ਸੀ, ਕੁਸ਼ਤੀ ਹੁੰਦੀ ਸੀ।
ਹਾਂ, ਕੁਸ਼ਤੀ ਜਿਹਨੂੰ ਕਹਿੰਦੇ ਆਪਾਂ। ਹੂੰ
ਉਹ ਛਿੰਝ ਦੇ ਵਿੱਚ ਭਲਵਾਨ ਤੁਸੀਂ ਦੇਖਿਆ ਹੋਣਾ ਬੈਠਕਾਂ ਮਾਰ ਕੇ, ਪੱਟਾਂ ਤੇ ਥਾਪੀ ਮਾਰ ਕੇ ਨਾ, ਹੱਥ ਉੱਪਰ ਨੂੰ ਚੱਕ ਕੇ ਧਮਾਲ ਨੱਚਦੇ ਸੀ।
ਅੱਛਾ, ਉਹ ਧਮਾਲ ਹੈ, ਉਹ ਐਕਸ਼ਨ ਧਮਾਲ ਹੈ।
ਉਹ ਧਮਾਲ, ਉਹ ਐਕਸ਼ਨ ਧਮਾਲ ਦਾ, ਉਹ ਟਿਕਮੀ ਧਮਾਲ ਵੱਜਦੀ ਸੀ, ਪੱਟਾਂ ਦਾ ਜ਼ੋਰ ਦਿਖਾਇਆ ਜਾਂਦਾ ਸੀ, ਠੀਕ ਹੈ ਨਾ।
ਹੂੰ ਠੀਕ ਹੈ, ਠੀਕ ਹੈ।
ਹੁਣ ਕੀ ਹੈ ਕਿ ਹੁਣ ਉਹਨੂੰ ਵੀ ਚੇਂਜ ਕਰਿਆ ਪਿਆ, ਠੀਕ ਹੈ।
ਹੂੰ ਹੂੰ
ਧਮਾਲ ਦੀ ਵੀ ਬੀਟ ਨੂੰ ਇੰਨਾ ਕੁ ਚੇਂਜ ਕਰਤਾ ਕਿ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਉਹਨੂੰ ਸਪੀਡ ਨਾਲ ਨੱਚਣ ਲੱਗ ਪਿਆ।
ਹੂੰ
ਐਕਸ਼ਨ ਦੀ ਫਾਰਮ ਉਹ ਚੇਂਜ ਕਿਉਂ ਹੋ ਰਹੀ ਹੈ?
ਹੂੰ
ਕਿਉਂਕਿ ਬੋਲੀ ਦੇ ਮੁਤਾਬਕ ਕਿ ਬੋਲੀ ਧਮਾਲ ਤੇ ਇਹ ਪਾ ਰਹੀ ਹੈ, ਰਿਦਮਿਸਟ ਨੂੰ ਇਹ ਹੁੰਦਾ ਕਿ ਮੈਂ ਰਿਦਮ ਇਹਨੂੰ ਹੋਰ ਚੇਂਜ ਕਰ ਕਰਕੇ ਵਜਾਵਾਂ।
ਠੀਕ ਹੈ। ਹੂੰ
ਉਹ ਐਂਡ ਨੂੰ ਸਮੱਸਿਆ ਕੀ ਆ ਜਾਂਦੀ ਕਿ ਜਿਹੜਾ ਵਿਚਾਰਾ ਜੱਜਮੈਂਟ ਤੇ ਬੈਠਾ ਹੁੰਦਾ, ਕਈ ਵਾਰੀ ਕੋਈ ਟੈਕਨੀਕਲ ਬੰਦਾ ਬੈਠਾ ਹੁੰਦਾ ਤੇ ਉਹਨੂੰ ਪੁੱਛਣ ਲੱਗੇ ਬੈਠਣ ਦੇ ਮੁੰਡੇ ਆ ਜਾਂਦੇ ਨੇ ਜੱਜਮੈਂਟ ਵਾਲਿਆਂ ਕੋਲ ਨੂੰ ਕਿ ਸਾਡੇ 'ਚ ਕਮੀ ਕੀ ਸੀ।
ਹੂੰ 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 ਜੀ ਹੂੰ ਬਸ ਹਾਂ ਹਾਂ
ਹੁਣ ਉਹ ਕਮੀ ਦੱਸੇ ਕੀ ਕੀ ਬਾਈ ਜੀ ਆਹ ਤਾਂ ਕਮੀਆਂ ਤੁਸੀਂ ਨੱਚ ਰਹੇ ਹੋ, ਜਿਹੜੀ ਫਾਰਮ ਤੁਸੀਂ ਹੋਣੀ ਚਾਹੀਦੀ ਹੈ ਉਸ ਫਾਰਮ ਨੂੰ ਤੁਸੀਂ ਚੇਂਜ ਕਰ ਬੈਠੇ, ਠੀਕ ਹੈ ਨਾ।
ਹੂੰ ਹਾਂ ਠੀਕ ਹੈ।
ਇੱਦਾਂ ਇਸ ਤਰੀਕੇ ਨਾਲ ਹੌਲੀ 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 ਜ਼ਰੂਰਤ ਤੋਂ ਜ਼ਿਆਦਾ ਤਬਦੀਲੀ ਆ ਰਹੀ ਹੈ।
ਹੂੰ ਹੂੰ ਠੀਕ ਹੈ।
ਅਸੀਂ ਇਹ ਨਹੀਂ ਕਹਿੰਦੇ ਕਿ ਤਬਦੀਲੀ ਨਹੀਂ ਹੋਣੀ ਚਾਹੀਦੀ, ਵੀ ਤਬਦੀਲੀ ਹੋਊ ਪਰ ਇੱਕ ਐਕਸੈਪਟੇਬਲ ਤਾਂ ਹੋਵੇ ਨਾ।
ਹੂੰ
ਜੋ ਆਪਣੇ ਲੋਕ ਨਾਚ ਦੀ ਮੇਨ ਫਾਰਮ ਹੈ ਉਹ ਫਾਰਮ ਤਾਂ ਨਾ ਚੇਂਜ ਹੋਵੇ।
ਹੂੰ
ਹੌਲੀ ਹੌਲੀ ਤਾਂ ਤੁਸੀਂ ਮੰਨੋਗੇ ਨਹੀਂ, ਇਹ ਫਾਰਮ ਹੀ ਚੇਂਜ ਹੁੰਦੀ ਜਾ ਰਹੀ ਹੈ। ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹਨੂੰ ਜਿਵੇਂ ਵੀ ਹੋ ਸਕੇ ਇਹਨੂੰ ਇੱਕ ਫਾਰਮ ਦੇ ਵਿੱਚ ਲੈ ਕੇ ਆਇਆ ਜਾਵੇ।
ਓਕੇ। ਹੂੰ ਹੂੰ
ਮੈਂ ਆਪਣੇ ਵੱਲੋਂ ਜ਼ਰੂਰ ਕਹਿੰਦਾ ਕਿ ਜਿੱਥੇ ਮੈਂ ਜੱਜਮੈਂਟ ਤੇ ਬੈਠੂੰਗਾ ਮੈਂ ਤਾਂ ਉਹੀ ਸਿਲੈਕਟ ਕਰੂੰਗਾ ਕਿ ਜਿਹੜਾ ਪ੍ਰੋਪਰ ਫਾਰਮ ਦੇ ਵਿੱਚ।
ਹੂੰ ਅੱਛਾ, ਫਿਰ ਇਹ ਨਹੀਂ ਹੋ ਸਕਦਾ ਵੀ ਯੂਨੀਵਰਸਿਟੀਆਂ ਰੂਲ ਹੀ ਬਣਾ ਦੇਣ ਇੱਕ, ਮਤਲਬ ਕਿ ਪੁਰਾਣੇ ਫਾਰਮੈਟ 'ਚ ਤੁਸੀਂ ਪਾਓ ਜੀ, ਇਹ ਭੰਗੜਾ ਇਦਾਂ ਨਹੀਂ ਹੈ, ਇਹਦੇ 'ਚ ਹੈਗੇ ਨੇ?
ਹਾਂ, ਕੋਸ਼ਿਸ਼ ਕਰੀ ਗਈ ਜੀ, ਕੋਸ਼ਿਸ਼ ਕਰੀ ਗਈ।
ਮਤਲਬ ਇੱਕ ਵਾਰ ਮੈਂ ਸੁਣਿਆ ਵੀ ਸੀ ਤੇ ਇਹ ਕਹਿ ਇਹ ਕਹਿ ਦਿੱਤਾ ਗਿਆ ਸੀ ਕਿ ਵੀ ਇੰਨੇ ਸਾਜ਼ੀਆਂ ਤੋਂ ਵੱਧ ਤੁਹਾਡੇ ਕੋਲ ਸਾਜ਼ੀ ਨਹੀਂ ਹੋਣਗੇ, ਹਨਾ, ਗਾਉਣ ਵਾਲਿਆਂ 'ਚ ਇੱਕ ਜਾਂ ਦੋ ਬੰਦੇ ਤੋਂ ਵੱਧ ਨਹੀਂ ਹੋਣਗੇ, ਇਸ ਤਰ੍ਹਾਂ ਹੈਗੀਆਂ ਸ਼ਰਤਾਂ ਇਹ ਹੁਣ ਵੀ ਜਾਂ ਖੋਲਤਾ ਸਾਰਾ ਇਹ?
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ। ਸ਼ਰਤਾਂ ਪੰਜਾਬੀ ਯੂਨੀਵਰਸਿਟੀ 'ਚ ਇੱਕ ਵਾਰੀ ਸਾਨੂੰ ਇੱਕ ਪ੍ਰੋਜੈਕਟ ਮਿਲਿਆ ਸੀ ਜੀ, ਜਿਹਦੇ 'ਚ ਮੈਂ ਪੰਮੀ ਬਾਈ ਜੀ ਨੂੰ ਅਸਿਸਟ ਕੀਤਾ ਸੀ।
ਹੂੰ ਜੀ।
ਉਹ 'ਚ ਪੰਮੀ ਬਾਈ ਜੀ ਹੈੱਡ ਸੀ ਤੇ ਆਪਣਾ ਮੈਂ, ਪੰਮੀ ਬਾਈ ਸੀ ਤੇ ਅਸੀਂ ਇੱਕ ਪੰਜਾਬੀ ਯੂਨੀਵਰਸਿਟੀ ਨੇ ਪ੍ਰੋਜੈਕਟ ਦਿੱਤਾ ਸੀ ਪੰਜਾਬ ਦੇ ਲੋਕ ਨਾਚਾਂ ਦੀ ਸਾਂਭ ਸੰਭਾਲ ਦੇ ਵਿਸ਼ੇ ਤੇ।
ਹੂੰ। ਜੀ।
ਉਹ 'ਚ ਰਾਜਵੀਰ ਜਵੰਦਾ ਜੀ ਨੇ ਬੋਲੀਆਂ ਪਾਈਆਂ ਸੀ ਸਾਡੇ ਨਾਲ, ਤੇ ਉਹਦੇ ਵਿੱਚ ਅਸੀਂ ਕਾਫੀ ਕੁਝ ਚੇਂਜ ਕਰਨ ਦੀ ਕੋਸ਼ਿਸ਼ ਕੀਤੀ।
ਹਾਂ। ਹੂੰ।
ਉਹ ਤੁਸੀਂ ਅਗਰ ਸੀਡੀ ਵੀ ਦੇਖਿਓ, ਉਹਦੇ ਉੱਪਰ YouTube ਤੇ ਵੀ ਪਿਆ ਉਹ ਡਾਂਸ।
ਹੂੰ।
ਉਹ ਉਸ ਸਮੇਂ ਦਾ ਡਾਂਸ ਹੈ ਜਦੋਂ ਸੰਤਾਲੀ ਤੋਂ ਬਾਅਦ, ਵੰਡ ਤੋਂ ਬਾਅਦ ਭੰਗੜਾ ਪੈਣਾ ਸ਼ੁਰੂ ਹੋਇਆ, ਜਦੋਂ ਮੇਲਿਆਂ 'ਚ ਭੰਗੜਾ ਪੈਂਦਾ ਸੀ।
ਠੀਕ ਹੈ। ਹੂੰ।
ਉਹਦੀ ਕਾਫੀ ਕੁਝ ਚੇਂਜ ਹੋਇਆ। ਉਹ ਠੀਕ ਹੈ, ਨਹੀਂ ਐਕਸੈਪਟ ਕੀਤੀ ਗਈ ਵੀ ਚਲੋ ਕੁਝ ਜ਼ਿਆਦਾ ਪਿੱਛੇ ਚਲਿਆ ਗਿਆ ਸੀ, ਪਰ ਆਪਾਂ ਇਹ ਕਹਿੰਦੇ ਵੀ ਇੰਨਾ ਵੀ ਪਿੱਛੇ ਨਾ ਲਿਜਾਓ, ਪਰ ਇੰਨਾ ਅੱਗੇ ਵੀ ਨਾ ਲਿਜਾਓ ਕਿ ਆਪਾਂ ਜਿਸ ਬੇਸ ਤੇ ਚੱਲ ਰਹੇ ਹਾਂ ਉਸ ਵਿਸ਼ੇ ਤੋਂ ਹੀ ਭਟਕ ਜਾਈਏ।
ਹੂੰ। ਅੱਛਾ। ਅੱਗੇ ਵੀ ਨਾ ਲੈ ਕੇ ਜਾਓ। ਹੂੰ। ਠੀਕ ਹੈ।
ਸੋ ਮੇਰੀ ਕੋਸ਼ਿਸ਼ ਤਾਂ ਹਾਲੇ ਤੱਕ ਮੈਂ ਇਹੀ ਕੀਤੀ ਹੈ ਕਿ ਜਿੰਨਾ ਕੁ ਹੋ ਸਕੇ ਇਹਨੂੰ ਸੰਭਾਲਿਆ ਜਾ ਸਕੇ।
ਹੂੰ। ਹੂੰ।
ਅੱਜ ਵੀ ਟਰਾਈ ਕਰ ਰਹੇ ਹਾਂ, ਅੱਗੇ ਨੂੰ ਵੀ ਕਰਦੇ ਰਹਾਂਗੇ।
ਕੋਈ ਕੋਈ ਇਸ ਤਰੀਕੇ ਦਾ ਕੋਈ ਮੰਚ ਵੀ ਬਣਾਇਆ ਤੁਸੀਂ ਜਾਂ ਅੱਗੇ ਜਾ ਕੇ ਬਣ ਸਕਦਾ ਕਿ ਵੀ ਪੁਰਾਣਾ ਜਿਹੜਾ ਭੰਗੜਾ ਹੈ ਉਹਨੂੰ ਬਚਾ ਕੇ ਰੱਖਣ ਦੇ ਲਈ ਕੁਝ ਤੇ ਲੋਕਾਂ ਨੂੰ ਨਾਲ ਜੋੜਿਆ ਜਾਵੇ ਇਸ ਤਰੀਕੇ ਨਾਲ?
ਮੈਂ ਬਿਲਕੁਲ ਬਿਲਕੁਲ ਦੇਖੋ, ਤੁਹਾਡੇ ਰਾਹੀਂ ਅੱਜ ਤੁਸੀਂ ਬੁਲਾਇਆ, ਇਹ ਪਬਲਿਕ ਤੱਕ ਜਿੰਨੇ ਕੁ ਭੰਗੜਾ ਪਾਉਣ ਵਾਲੇ ਮੁੰਡੇ ਨੇ ਜਾਂ ਜਿੰਨੇ ਕੁ ਜੱਜਮੈਂਟ ਵਾਲੇ ਨੇ ਜਾਂ ਕੋਈ ਵੀ ਹੈ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚੂਗਾ।
ਜੀ। ਹੂੰ। ਹੂੰ। ਹੂੰ।
ਇਹ ਮੈਸੇਜ ਹੌਲੀ ਹੌਲੀ ਇਸ ਤਰ੍ਹਾਂ ਅਗਰ ਸ਼ਿਫਟ ਹੁੰਦਾ ਗਿਆ, ਜਿੰਨੇ ਕੁ ਪੁਆਇੰਟ ਮੈਂ ਤੁਹਾਡੇ ਨਾਲ ਅੱਜ ਥੋੜ੍ਹੇ ਸਮੇਂ 'ਚ ਡਿਸਕਸ ਕੀਤੇ ਨੇ, ਕਿਉਂਕਿ ਇਹ ਤੇ ਇੰਨਾ ਕੁ ਕੰਮ ਕਰਨ ਵਾਲਾ ਰਾਓ ਜੀ ਕਿ ਇਸ ਵਿਸ਼ੇ ਤੇ ਅਗਰ ਆਪਾਂ ਦੇਖੀ ਜਾਵੇ ਕਿ ਘੰਟਾ ਵੀ ਬੋਲਿਆ ਜਾਵੇ ਨਾ, ਉਹ ਵੀ ਘੱਟ ਹੈ।
ਜੀ। ਹੂੰ। ਠੀਕ ਹੈ। ਇੰਨਾ ਬੋਲਿਆ, ਇੰਨੀ ਜਾਣਕਾਰੀ ਹੈਗੀ ਆ ਹਜੇ ਵੀ।
ਇੰਨਾ ਇੰਨਾ ਕੁ ਬੋਲਣ ਲਈ, ਕਿਉਂਕਿ ਹੁਣ ਮੈਂ ਤੁਹਾਨੂੰ ਅਗਰ ਝੁੰਮਰ ਤੇ ਹੀ ਬੋਲਣ ਲੱਗਾ, ਮੇਰਾ ਖਿਆਲ ਆਪਣੀ ਘੱਟੋ ਘੱਟ ਵੀਹ ਮਿੰਟ ਦੀ ਇੰਟਰਵਿਊ ਇਕੱਲੀ ਝੁੰਮਰ ਤੇ ਹੋ ਸਕਦੀ, ਕੱਲੇ ਕੱਲੇ ਐਕਸ਼ਨ ਤੇ ਵੀ ਉਹ ਐਕਸ਼ਨ ਕਿਉਂ ਨੱਚਿਆ ਗਿਆ।
ਹੂੰ। ਠੀਕ ਹੈ। ਇਸੇ ਤਰੀਕੇ ਨਾਲ ਗਿੱਧਾ ਵੀ ਕਿਤੇ ਬਦਲਿਆ, ਕੁੜੀਆਂ ਦਾ ਗਿੱਧਾ ਉਹ ਵੀ ਬਦਲਿਆ।
ਬਿਲਕੁਲ ਗਿੱਧੇ ਦੇ ਵੀ ਅੱਜ ਵੀ ਸਪੀਡ ਚੱਲ ਰਹੀ ਹੈ ਜੀ।
ਹੂੰ।
ਗਿੱਧੇ ਦੇ ਜਿਹੜੇ ਮੇਨ ਫਾਰਮ ਸੀ ਉਹ ਵੀ ਬਦਲਦੀਆਂ ਜਾ ਰਹੀਆਂ ਨੇ।
ਅੱਛਾ।
ਬਹੁਤ ਲੋਕ ਪੁਰਾਣੇ ਹਲੇ ਵੀ ਇਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ, ਵੀ ਹਲੇ ਵੀ ਉਹ ਕੋਸ਼ਿਸ਼ ਕਰ ਰਹੇ ਨੇ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਕਿਵੇਂ ਨਾ ਕਿਵੇਂ ਸੰਭਾਲਿਆ ਜਾਵੇ, ਤਾਂ ਕਿ ਕਿਉਂਕਿ ਆਪਣਾ ਨਾ ਆਪਣੀ ਪਛਾਣ ਹੀ ਭੰਗੜਾ ਹੈ।
ਹੂੰ। ਜੀ। ਹੂੰ। ਹੂੰ।
ਤੁਸੀਂ ਆਲ ਵਰਲਡ 'ਚ ਕਿੱਥੇ ਵੀ ਚਲੇ ਜਾਓ, ਜਿਹਦੇ ਸਿਰ ਤੇ ਪੱਗ ਬੰਨੀ ਹੋਈ ਹੈ ਉਹਨੂੰ ਅਗਲਾ ਪੁੱਛਦਾ ਜ਼ਰੂਰ ਹੈ ਕਿ ਤੈਨੂੰ ਭੰਗੜਾ ਆਉਂਦਾ।
ਹੂੰ ਹੂੰ। ਅੱਛਾ, ਇਹ ਤੁਸੀਂ ਹਾਂ ਗੱਲ ਕੀਤੀ ਹੈ, ਮਤਲਬ ਦੁਨੀਆ 'ਚ ਕੋਈ ਹੋਰ ਭੰਗੜੇ ਦੇ ਮੁਕਾਬਲੇ ਦਾ ਨਾਚ ਹੈ ਕੋਈ ਜਿਹਦੇ 'ਚ ਇੰਨੀ ਐਨਰਜੀ ਲੱਗਦੀ ਹੈ?
ਹਾਂ, ਨੋ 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 ਜੀ, ਨੋ ਨੋ।
ਨਹੀਂ ਹੈ, ਸਿਰਫ ਭੰਗੜਾ ਹੈ।
ਸਿਰਫ ਭੰਗੜਾ ਹੀ ਆਪਣੇ ਆਪ ਦੇ ਵਿੱਚ ਇੱਕ ਐਸੀ ਪਛਾਣ ਹੈ। ਤੁਸੀਂ ਢੋਲ ਜਦੋਂ ਵੱਜਦਾ ਬਾਈ ਜੀ,
ਹੂੰ। ਇਹੀ ਕਾਰਨ ਹੈ ਕਿ ਹਰ ਬੰਦਾ ਭੰਗੜਾ ਨਹੀਂ ਪਾ ਸਕਦਾ, ਕਿਉਂਕਿ ਸਟੈਮਿਨਾ ਤੁਹਾਡੇ ਕੋਲ ਬਹੁਤ ਚਾਹੀਦਾ।
ਹਰ ਬੰਦਾ ਭੰਗੜਾ ਨਹੀਂ ਪਾ ਸਕਦਾ। ਹੁਣ ਪਿੱਛੇ ਜੇ ਮੈਨੂੰ ਇੱਕ ਮੈਡਮ ਸਾਡੇ ਸੇ ਇੰਟਰਵਿਊ ਹੋਈ ਚੰਡੀਗੜ੍ਹ ਟੈਗੋਰ ਥੀਏਟਰ 'ਚ, ਉਹ ਗੱਲ ਕਰਨ ਲੱਗੇ, ਕਹਿੰਦੇ ਜੀ ਹੁਣ ਪਿੱਛੇ ਬਿਆਨ ਆਇਆ ਕਿ ਮੁੰਡੇ ਸਾਡੇ ਨਸ਼ਈ ਬਹੁਤ ਹੋਣ ਲੱਗੇ ਨੇ।
ਹੂੰ।
ਮੈਂ ਕਿਹਾ ਜੀ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਆ ਤੁਸੀਂ ਦਸ ਮਿੰਟ ਬਾਅਦ ਮਾ ਸਾਡੇ ਮੁੰਡਿਆਂ ਨੇ ਘੱਟੋ ਘੱਟ ਚਾਰ ਪੰਜ ਟੀਮਾਂ ਨੇ ਨੱਚਣਾ।
ਹੂੰ। ਹਾਂ, ਨਸ਼ਾ ਕਰਨ ਵਾਲਾ ਬੰਦਾ ਭੰਗੜਾ ਨਹੀਂ ਪਾ ਸਕਦਾ।
ਹਾਂ, ਮੈਂ ਕਿਹਾ ਚਾਰ ਪੰਜ ਟੀਮਾਂ ਨੇ ਨੱਚਣਾ, ਤੁਸੀਂ ਇਹ ਮੁੰਡਿਆਂ ਨੂੰ ਪੁੱਛ ਕੇ ਦੇਖੋ ਕਿ ਦਸ ਮਿੰਟ ਦਾ ਭੰਗੜਾ ਪੈਂਦਾ, ਤਿੰਨ ਮਿੰਟ ਖੜਨਾ ਨਸ਼ਾ ਕਰਨ ਵਾਲਾ ਸਟੇਜ ਤੇ ਨਹੀਂ ਖੜ ਸਕਦਾ।
ਹਾਂ। ਹਾਂ। ਹਾਂ।
ਠੀਕ ਹੈ, ਕੁਝ ਪਰਸੈਂਟ ਹੈਗੇ ਨੇ, ਪਰ ਜਿਹੜਾ ਬੱਚੇ ਨੂੰ ਆਪਾਂ ਕੋਸ਼ਿਸ਼ ਕਰ ਲਾਂਗੇ ਕਿ ਭੰਗੜੇ ਵਾਲੇ ਪਾਸੇ ਆ ਪਾ ਲਾਂਗੇ ਨਾ, ਤਾਂ ਜਦੋਂ ਉਹ ਨੱਚਣ ਲੱਗ ਗਿਆ ਬਾਈ ਜੀ, ਉਹਦਾ ਟੇਸਟ ਇਹੋ ਜਿਹਾ ਬਣਨਾ, ਉਹਨੂੰ ਇੱਧਰਲੇ ਪਾਸੇ ਤਾਂ ਝਾਕਣਾ ਹੀ ਨਹੀਂ।
ਹੂੰ। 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 ਬਿਲਕੁਲ।
ਜਦੋਂ ਸਟੈਮਿਨਾ ਮਿਲਦੀ ਮਿਲਣਾ ਤਾਂ ਮੁੰਡੇ ਐਕਸਟਰਾ ਡਾਈਟ ਲੈ ਲੈ ਕੇ ਯੂਥ ਫੈਸਟੀਵਲਾਂ 'ਚ ਪਾਰਟੀਸਪੇਟ ਕਰਦੇ ਨੇ।
ਹਾਂ। ਹੂੰ।
ਸੋ ਇੱਦਾਂ ਵੀ ਕਾਫੀ ਕੁਝ ਚੇਂਜ ਹੈ, ਕੋਸ਼ਿਸ਼ਾਂ ਚੱਲ ਰਹੀਆਂ ਨੇ ਵੀ ਹੌਲੀ ਹੌਲੀ ਜਿੰਨਾ ਕੁ ਇਹਦਾ ਬਦਲਿਆ ਜਾ ਸਕੇ ਬਦਲਣਾ ਚਾਹੀਦਾ, ਇਹਨੂੰ ਜਿੰਨਾ ਕੁ ਸੰਭਾਲਿਆ ਜਾ ਸਕੇ ਸੰਭਾਲਣਾ ਚਾਹੀਦਾ।
ਹੂੰ ਠੀਕ। ਜਾਣੀ ਕੋਈ ਆਈ ਹੈ ਯੂਨੀਵਰਸਿਟੀ ਅੱਗੇ ਆਈ ਹੈ ਕੋਈ ਹਜੇ ਤੱਕ ਕਿ ਤੁਹਾਡੇ?
ਹਾਲੇ ਤੱਕ ਦੇਖੋ ਜੀ, ਜਿਹੜੀ ਜ਼ਿਆਦਾ ਕੋਸ਼ਿਸ਼ ਕੀਤੀ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕੀਤੀ ਗਈ।
ਅੱਛਾ, ਹੋਈ ਹੈ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪਹਿਲ ਕੀਤੀ ਸੀ ਇਹਨੂੰ ਸਾਂਭ ਸੰਭਾਲ ਦੇ ਵਿਸ਼ੇ ਤੇ ਕੰਮ ਕਰਨ ਦੀ, ਤੇ ਖਾਸ ਕਰਕੇ ਜਿਹੜਾ ਮਾਲਵੇ ਦਾ ਖਿੱਤਾ ਹੈ ਨਾ, ਮਾਲਵੇ ਦਾ ਖਿੱਤਾ, ਮਾਲਵੇ ਦੇ ਖਿੱਤੇ ਦੇ ਵਿੱਚ ਜ਼ਰੂਰ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ।
ਹੂੰ ਜੀ, ਠੀਕ ਹੈ।
ਅਗਰ ਫਿਰ ਇੱਕ ਹਾਂ ਹੋਰ ਜ਼ਰੂਰ, ਮੈਂ ਇਕੱਲਾ ਮਾਲਵੇ ਤੇ ਸਟ੍ਰੈਸ ਨਹੀਂ ਕਰੂੰਗਾ, ਜਿਹੜਾ ਭੰਗੜੇ ਦੀ ਸਹੀ ਫਾਰਮ ਅਗਰ ਟਿਕਮਾ ਭੰਗੜਾ ਅੱਜ ਵੀ ਨੱਚਿਆ ਜਾ ਰਿਹਾ ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲ ਜਾ ਕੇ ਦੇਖੇ, ਕਿਉਂਕਿ ਉਹ ਉਹਨਾਂ ਦੇ ਫੈਸਟੀਵਲ 'ਚ, ਉਹਨਾਂ ਦੇ ਫੈਸਟੀਵਲ ਕਿਉਂਕਿ ਪਾਕਿਸਤਾਨ ਦੇ ਨੇੜੇ ਹੋਣ ਕਰਕੇ ਪੰਜਾਬ ਤਾਂ ਇਕੱਠਾ ਸੀ ਨਾ, ਅੱਜ ਵੀ ਉਹਨਾਂ ਦੀ ਰਿਦਮਾਂ, ਉਹਨਾਂ ਦਾ ਠਹਿਰਾਓ, ਉਹ ਠਹਿਰਾਓ ਨਾਲ ਭੰਗੜਾ ਨੱਚਦੇ ਨੇ।
ਹੂੰ ਅੱਛਾ, ਉਹਨਾਂ ਦੇ ਫੈਸਟੀਵਲ 'ਚ ਉਹੀ ਰੂਪ ਹੈ ਹੈਗਾ ਕੁਛ? ਹਾਂ, ਬਿਲਕੁਲ। ਹੂੰ ਹੂੰ ਤੇ ਪਾਕਿਸਤਾਨ 'ਚ ਅਸਲੀ ਭੰਗੜਾ ਕਹਿ ਸਕਦੇ?
ਦੇਖੋ ਅਸਲੀ ਉਹ ਲੋਕਾਂ ਦਾ ਨਾਚ ਹੈ ਜਿਹੜਾ ਤੁਸੀਂ YouTube ਤੇ ਸਰਚ ਕਰੋਗੇ ਪਾਕਿਸਤਾਨੀ, ਤੁਸੀਂ ਝੁੰਮਰ ਨੱਚਦੇ ਦੇਖਿਓ, ਉਹਨਾਂ ਦੇ ਝੁੰਮਰ ਨੱਚਣ ਦੇ ਵਿੱਚ ਤੁਹਾਨੂੰ ਲੱਗੂਗਾ ਉਹ ਜਿਹੜਾ ਨਾਚ ਨੱਚਦੇ ਨੇ ਨਾ, ਆਪਣੀ ਮਸਤੀ 'ਚ ਨੱਚਦੇ ਨੇ।
ਹੂੰ ਹਾਂ। ਹੂੰ
ਉਹ ਕਹਿੰਦੇ ਨਾ ਸਹੀ ਮਾਇਨਿਆਂ 'ਚ ਲੋਕਾਂ ਦਾ ਨਾਚ ਨੱਚ ਰਹੇ ਨੇ, ਉਹ ਹਾਲੇ ਤੱਕ ਸਟੇਜੀ ਨਾਚ ਤੇ ਨਹੀਂ ਆਏ।
ਬਿਲਕੁਲ। ਹੂੰ
ਜਿੱਦਣ ਉਹ ਸਟੇਜੀ ਤੇ ਆ ਗਏ, ਹੋ ਸਕਦਾ ਉਹਨਾਂ 'ਚ ਵੀ ਚੇਂਜਸ ਹੋ ਜਾਣ।
ਹੂੰ
ਆਪਣਾ ਨਾਚ ਜਦੋਂ ਸਟੇਜਾਂ ਤੇ ਆ ਗਿਆ, ਇਹਨੂੰ ਜੱਜਮੈਂਟ ਪੈਨਲ ਤੇ ਆਉਣ ਲੱਗ ਗਿਆ, ਉੱਥੇ ਆ ਕੇ ਚੇਂਜਸ ਹੋਈਆਂ।
ਠੀਕ ਹੈ।
ਪਰ ਹੁਣ ਸਾਡੀ ਕੋਸ਼ਿਸ਼ ਇਹੀ ਹੈ ਕਿ ਤੁਹਾਡੇ ਮਾਧਿਅਮ ਰਾਹੀਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਘੱਟੋ ਘੱਟ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਹੂੰ
ਇੱਕ ਤੈਨੂੰ ਗੀਤਾਂ ਭਰੀ ਕਹਾਣੀ ਨਾ ਬਣਾਓ, ਇੱਕ ਕੋਸ਼ਿਸ਼ ਕਰੋ ਕਿ ਜਿੰਨਾ ਕੁ ਮਲਵਈ ਗਿੱਧਾ ਤੇ ਭੰਗੜੇ ਨੂੰ ਡਿਫਰੈਂਸ ਰੱਖਿਆ ਜਾ ਸਕੇ ਤਾਂ ਉਹਨੂੰ ਰੱਖੋ।
ਹੂੰ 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 ਹੂੰ
ਤੇ ਅਗਰ ਡਰਮਰ ਜਿਹੜੇ ਵਿਚਾਰੇ ਢੋਲ ਵਜਾ ਰਹੇ ਨੇ, ਚੰਗੇ ਡਰਮਰ ਨੇ, ਵਧੀਆ ਵਜਾ ਰਹੇ, ਉਹਨਾਂ ਦੇ ਸਿਰ ਤੇ ਨੱਚੋ, ਨਾ ਕਿ ਮਿਊਜ਼ਿਕ ਦੇ ਸਿਰ ਤੇ ਨੱਚੋ।
ਜੀ। ਹੂੰ ਹੂੰ ਹੂੰ
ਤਾਂ ਮੈਂ ਇਹ ਕਹੂੰਗਾ ਜ਼ਿਆਦਾ ਮਿਊਜ਼ੀਕਲ ਭੰਗੜਾ ਹੋਇਆ ਹੋਇਆ।
ਠੀਕ ਹੈ। ਜਾਣੀ ਕਿ ਭੰਗੜਾ ਜਦੋਂ ਕੰਪੀਟੀਸ਼ਨ ਦੇ ਇਹਦੇ ਚ ਆ ਗਿਆ ਤਾਂ ਫਿਰ ਉਹਨੂੰ ਹੋਰ ਕੈਚੀ ਬਣਾਉਣ ਦੇ ਲਈ ਜਾਂ ਐਂਟਰਟੇਨਮੈਂਟ ਹੋਰ ਵਧਾਉਣ ਦੇ ਲਈ ਇਹ ਸਭ ਚੀਜ਼ਾਂ ਜਿਹੜੀਆਂ ਜੋੜੀਆਂ ਨੇ, ਇਹ ਹਾਨੀਕਾਰਕ ਨੇ ਭੰਗੜੇ ਦੇ ਲਈ।
ਹਾਂ, ਐਂਟਰਟੇਨ ਐਂਟਰਟੇਨਮੈਂਟ ਬਿਲਕੁਲ ਬਿਲਕੁਲ ਬਿਲਕੁਲ
ਇਹ ਸਾਡਾ ਇਹ ਭੰਗੜੇ ਦਾ ਅਸਲੀ ਰੂਪ ਖੋਇਆ ਜਾ ਰਿਹਾ।
ਖੋਇਆ ਖੋਇਆ ਜਾ ਰਿਹਾ ਵੀ ਇਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਰੇ ਕੋਚਿਸ ਨੂੰ ਵੀ ਮਿਲ ਕੇ, ਜਿੰਨਾ ਕੁ ਟੀਮ ਤਿਆਰ ਕਰਵਾ ਰਹੇ ਨੇ ਵੀ ਠੀਕ ਹੈ, ਚੇਂਜ ਅਸੀਂ ਐਕਸੈਪਟ ਕਰਦੇ ਹਾਂ ਕਿ ਅਗਰ ਨਹੀਂ ਕਰਾਂਗੇ ਜ਼ਿਆਦਾ ਪਿੱਛੇ ਚਲੇ ਜਾਵਾਂਗੇ, ਉਹਨਾਂ ਵੀ ਨਹੀਂ ਦੇਖਿਆ ਜਾਂਦਾ।
ਹੂੰ ਹੂੰ ਜੀ। ਹੂੰ
ਠੀਕ ਹੈ ਨਾ, ਚੇਂਜ ਐਕਸੈਪਟ ਹੈ, ਕਰੋ ਚੇਂਜ, ਠੀਕ ਹੈ ਨਾ, ਬਟ ਇੱਕ ਦਾਇਰੇ 'ਚ ਰਹਿ ਕੇ।
ਹੂੰ ਹੂੰ ਪਰ ਉਹਨਾਂ ਨਾ ਕਰੋ ਕਿ ਅਸਲੀ ਸਰੂਪ ਹੈ ਹੈ ਖਤਮ ਹੋ ਜਾਏ।
ਅਸਲੀ ਸਰੂਪ ਖਤਮ ਹੋ ਜੇ, ਅਸਲੀ ਬੀਟਾਂ ਨਾ ਸਾਨੂੰ ਸੁਣਨ ਨੂੰ ਮਿਲੇ, ਜਿਹੜੇ ਚਾਰ ਚਾਰ ਦੇ ਤੋੜੇ ਵੱਜਦੇ ਸੀ ਉਹ ਨਾ ਸਾਨੂੰ ਸੁਣਨ ਨੂੰ ਮਿਲ ਰਹੇ ਨੇ।
ਹਾਂ। ਹੂੰ ਹੂੰ
ਠੀਕ ਹੈ ਨਾ, ਜਿਹੜੀਆਂ ਰਿਦਮਾਂ ਪ੍ਰੋਪਰ ਨੱਚੀ ਜਾਂਦੇ, ਸਰਕਲ 'ਚ ਭੰਗੜਾ ਨੱਚਿਆ ਜਾਂਦਾ ਸੀ, ਧਮਾਲ ਪੈਂਦੀ ਹੈ ਤਾਂ ਧਮਾਲ ਲੱਗਦੀ ਹੈ ਵੀ ਧਮਾਲ ਪੈਂਦੀ ਹੈ, ਉਹ ਚੀਜ਼ਾਂ ਦਾ ਘੱਟੋ ਘੱਟ ਸਾਨੂੰ ਦੇਖਣ ਨੂੰ ਮਿਲ ਜਾਣ, ਉਹ ਵੀ ਪਰੇ ਹੁੰਦੀਆਂ ਜਾ ਰਹੀਆਂ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਅੱਗੇ ਤੁਸੀਂ ਕਿਵੇਂ ਆਪਣੀ ਪਰਸਨਲ ਲਾਈਫ ਦੇ ਵਿੱਚ ਕਿਵੇਂ ਚੱਲਦਾ ਭੰਗੜਾ ਅੱਗੇ?
ਪਰ ਮੈਂ ਕੋਸ਼ਿਸ਼ ਕਰੀ ਜਾ ਰਿਹਾ ਜੀ, ਇੱਕ ਦੋ ਵਰਕਸ਼ਾਪ ਲਾਈਆਂ, ਠੀਕ ਹੈ ਜੀ, ਹੁਣ ਵੀ ਇੱਕ ਦੋ ਥਾਂ ਤੇ ਮੇਰੀ ਗੱਲ ਚੱਲ ਰਹੀ ਹੈ ਕਿ ਭੰਗੜੇ ਦੀ ਵਰਕਸ਼ਾਪ ਲਾਈ ਜਾਵੇ।
ਅੱਛਾ, ਠੀਕ ਹੈ। ਇਹ ਤੁਸੀਂ ਕਿੱਥੇ ਲਾਉਂਦੇ ਹੋ ਬੇਸਿਕਲੀ?
ਤੇ ਉਹ ਮੈਂ ਪਟਿਆਲੇ ਇੱਕ ਦੋ, ਮੈਂ ਪਟਿਆਲੇ ਰਹਿਣਾ ਜੀ, ਮੈਂ ਪਟਿਆਲੇ ਰਹਿਣਾ, ਮੈਂ ਇੱਕ ਦੋ ਜਗ੍ਹਾ ਹੈਗੀਆਂ ਨੇ ਉੱਥੇ ਐਜ਼ ਏ ਕੋਚ ਤੌਰ ਤੇ ਗੇੜਾ ਮਾਰਿਆ ਉਹਨਾਂ।
ਪਟਿਆਲੇ ਲਾਉਂਦੇ ਹੋ? ਰਹਿੰਦੇ ਤੁਸੀਂ ਪਟਿਆਲੇ ਹੀ ਹੋ? ਠੀਕ ਹੈ। ਹੂੰ
ਪਹਿਲਾਂ ਮੈਂ ਟੀਮਾਂ ਵੀ ਤਿਆਰ ਕਰਾਉਂਦਾ ਸੀ, ਪਰ ਹੁਣ ਟੀਮਾਂ ਨਹੀਂ ਤਿਆਰ ਕਰਾਉਂਦੇ।
ਹੂੰ
ਪਰ ਉੱਥੇ ਜਦੋਂ ਵੀ ਇੱਥੇ ਜਾਈਦਾ, ਉੱਥੇ ਉਹਨਾਂ ਨੂੰ ਕੋਸ਼ਿਸ਼ ਕਰੀਦੀ ਹੈ ਕਿ ਇਹਨੂੰ ਨਾਚ ਨੂੰ ਨਾਚ ਦੇ ਤਰੀਕੇ ਨਾਲ ਨੱਚੋ।
ਹੂੰ
ਜਦੋਂ ਕਿ ਕੱਲਾ ਕੱਲਾ ਨੱਚਦਾ ਨਾ ਜਦੋਂ ਬੰਦਾ, ਮੋਢਿਆਂ ਦੀ ਗਰੀਸ ਤੱਕ ਪਤਾ ਲੱਗਦੀ।
ਠੀਕ ਹੈ।
ਉਹ ਜਦੋਂ ਪੀਟੀ ਕਰਨੀ ਹੈ, ਪੀਟੀ ਤਾਂ ਫਿਰ ਸਭ ਕੁਝ ਚੱਲੀ ਜਾਂਦਾ।
ਹੂੰ ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਬਾਈ ਜੀ ਇਹ ਤਮਾਮ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ।
ਸੋ ਮਦਨ ਚੌਹਾਨ ਅ, ਬਾਈ ਜੀ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਤੁਸੀਂ ਸਾਰਿਆਂ ਨੇ ਸੁਣਿਆ ਤੇ ਉਮੀਦ ਕਰਦੇ ਆ ਕਿ ਬ- ਜਿਹੜੀ ਬਾਈ ਜੀ ਨੇ ਜਾਣਕਾਰੀ ਦਿੱਤੀ ਆ, ਉਹ ਬਹੁਤ ਸਾਰੇ ਜਿਹੜੇ ਯੰਗਸਟਰ ਨੇ ਉਹ ਉਹਨਾਂ ਦੇ ਕੰਮ ਦੀ ਆਊਗੀ। ਜੇਕਰ ਤੁਸੀਂ ਵੀ ਭੰਗੜੇ ਦੀ ਲਾਈਨ 'ਚ ਆਉਣਾ ਚਾਹੁੰਦੇ ਹੋ ਤਾਂ ਇਹ ਖਿਆਲ ਰੱਖਿਓ ਕਿ ਜਿਸ ਤਰੀਕੇ ਦੇ ਨਾਲ ਬਾਈ ਜੀ ਉਹਨੀ ਕੋਸ਼ਿਸ਼ ਕਰ ਰਹੇ ਨੇ ਕਿ ਭੰਗੜੇ ਦੀ ਜਿਹੜੀ ਅਸਲੀ ਫਾਰਮ ਆ ਉਹਨੂੰ ਜਿੰਦਾ ਰੱਖਿਆ ਜਾ ਸਕੇ। ਸੋ ਹੋਰ ਸੰਸਥਾਵਾਂ ਜਾਂ ਹੋਰ ਯੂਨੀਵਰਸਿਟੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਤਾਂ ਜੋ ਪੰਜਾਬੀਆਂ ਦਾ ਲੋਕ ਨਾਚ ਭੰਗੜਾ ਅਸਲੀ ਲੋਕ ਨਾਚ ਲੋਕ ਨਾਚ ਬਣਿਆ ਰਹੇ। ਫਿਲਹਾਲ ਦੇ ਲਈ ਸਿਰਫ ਇੰਨਾ ਹੀ। ਇਸ ਮੁਲਾਕਾਤ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਹੇਠਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਭੰਗੜਾ ਤੁਹਾਨੂੰ ਪਹਿਲਾਂ ਵਾਲਾ ਜ਼ਿਆਦਾ ਪਸੰਦ ਸੀ ਜਾਂ ਹੁਣ ਵਾਲਾ ਪਸੰਦ ਹੈ, ਇਹ ਵੀ ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟਾਂ 'ਚ ਸਾਂਝੀ ਕਰਿਓ। ਸਾਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।